ਦੁੱਖ ਤਾਂ ਪੂਰਾ ਸਾਡਾ, ਘੱਟੋ ਘੱਟ ਸਾਡਾ ਆਪਦਾ ਚਾਰ ਪੰਜ ਲੱਖ ਦਾ ਨੁਕਸਾਨ ਹੈ। ਪੁਲਿਸ ਵਾਲੇ ਹੀ ਲੈ ਗਏ, ਸਿਲੰਡਰ ਵੀ ਲੈ ਗਏ, ਏਸੀ ਵੀ ਲੈ ਗਏ, ਐਲਸੀਡੀ ਵੀ ਲੈ ਗਏ, ਕੁਝ ਵੀ ਨਹੀਂ ਛੱਡਿਆ ਉਹਨਾਂ ਨੇ। ਡੇਢ ਲੱਖ ਦਾ ਕਮਰਾ ਸੀ, ਉਹ ਵੀ ਉਹਨਾਂ ਨੇ ਕਬਾੜ ਕਰਕੇ ਸਿੱਟਿਆ, ਬਾਕੀ ਲੈ ਗਏ। ਜੋ ਚੰਗਾ ਸਮਾਨ ਸੀ ਕਮਰੇ 'ਚ ਸਭ ਲੈ ਗਏ, ਕੁਝ ਨਹੀਂ ਛੱਡਿਆ। ਗੱਦਿਆਂ ਤੱਕ ਵੀ ਨਹੀਂ ਛੱਡਿਆ ਉਹਨਾਂ ਨੇ, ਗੱਦੇ ਵੀ ਨਹੀਂ ਛੱਡੇ।
ਅੱਛਾ, ਗੱਦੇ ਵੀ ਨਹੀਂ ਛੱਡੇ?
ਬ- ਬਾਕੀ ਮੌਜੂਦਾ ਸੀ ਵੀ ਉੱਥੇ ਚਾਰ ਬੰਦੇ, ਸਾਨੂੰ ਕੁੱਟ ਕੇ ਲਗਾਏ ਆ।
ਅੱਛਾ, ਪੁਲਿਸ ਤਾਂ ਇਹ ਕਹਿੰਦੀ ਹੈ, ਕਹਿੰਦੀ ਐਸੇ ਕਿਹੜਾ ਕਿਸਾਨਾਂ ਦੇ ਕੋਹੇ ਨੂਰ ਹੀਰੇ ਸੀ ਉੱਥੇ।
ਤਿੰਨ ਚਾਰ ਲੱਖ ਦਾ ਸਮਾਨ ਸੀ ਸਾਡਾ, ਸਾਰਾ ਤਬਾਹ ਹੋ ਗਿਆ ਜੀ, ਕੁਛ ਨਹੀਂ ਬਚਿਆ ਸਾਡਾ ਜੀ। ਸਾਡੇ ਜੀ ਦੋ ਡੇਢ ਟਨ ਦੇ ਏਸੀ ਸੀ, ਨਵੀਂ ਫਰਿੱਜ ਸੀ ਹਾਇਰ ਕੰਪਨੀ ਦੀ ਦੋ ਤੰਬੂਆਂ 'ਚ, ਤੇ ਵਾਈਫਾਈ ਸੀ ਸਾਡਾ ਜੀ। ਸਾਰੀ ਪੁਲਿਸ ਕੋਲੇ ਖੜੀ ਸੀ, ਸਿਵਲ 'ਚ ਸੀ ਬੰਦੇ, ਟੈਂਪੂ ਭਰੀ ਜਾਂਦੇ ਸੀ, ਟਰੱਕ ਭਰ ਭਰ ਸਮਾਨਾਂ ਦਾ ਪਿੰਡਾਂ 'ਚ ਗਿਆ ਸਾਰਾ ਸਮਾਨ। ਸਾਡੇ ਸਾਹਮਣੇ ਕਿਸੇ ਨੇ ਨਹੀਂ ਰੋਕਿਆ ਜੀ ਪੁਲਿਸ ਵਾਲੇ। ਜਦੋਂ ਅਸੀਂ ਬੋਲਦੇ ਸੀ ਉਲਟਾ ਗਲ ਪੈਂਦੇ ਸੀ ਸਾਡੇ ਉਹ ਬੰਦੇ ਇੰਨੇ ਸੀ। ਪ੍ਰਸ਼ਾਦੇ ਛਕੀ ਜਾਂਦੇ ਸੀ, ਕੋਈ ਦੁੱਧ ਗਰਮ ਕਰੀ ਜਾਂਦਾ, ਕੋਈ ਚਾਹ ਬਣਾਈ ਜਾਂਦਾ। ਉਵੇਂ ਲੋਕਾਂ ਦੇ ਡਾਂਗਾ ਮਾਰ-ਮਾਰ ਲੰਗਰ ਵੀ ਨਹੀਂ ਛਕਣ ਦਿੱਤਾ ਕਿਸੇ ਨੂੰ। ਉੱਥੋਂ ਭਜਾ ਭਜਾ ਕੁੱਟ-ਕੁੱਟ ਵਾਹਣਾਂ 'ਚ ਵਾੜਿਆ ਇਹਨਾਂ ਨੇ। ਜਿਹੜਾ ਲੋਟ ਆਏ ਬਜ਼ੁਰਗ ਵਿਚਾਰੇ, ਬਜ਼ੁਰਗਾਂ ਤਾਂ ਨਹੀਂ ਛੱਡਿਆ, ਪੱਗਾਂ ਪੈਰਾਂ 'ਚ ਰੋਲਤੀਆਂ ਜੀ ਇਹਨਾਂ ਨੇ। ਉੱਥੇ ਜੋ ਆਂਦਾ ਮੈਂ ਕਿਸਾਨਾਂ ਦਾ ਪੁੱਤ ਹਾਂ, ਜੈਨ ਡੋਰੀ ਵੀ ਮੈਂ ਪਾ ਲੈਂਦਾ, ਮੈਂ ਇੰਜਨ ਮੂਹਰੇ ਪੈਂਦਾ ਰਿਹਾ, ਮੈਂ ਉਹ ਕਰਦਾ। ਅੱਜ ਕਿਸਾਨਾਂ ਨੂੰ ਸਾਰਾ ਸਮਾਨ ਤੋੜ ਕੇ ਕਿਸਾਨਾਂ ਦੇ ਛਿੱਤਰ ਮਾਰ ਕੇ ਘਰੇ ਕਰ ਲਿਆ। ਕਰੋੜਾਂ ਦਾ ਨੁਕਸਾਨ ਹੋ ਗਿਆ ਜੀ। ਇਹ ਜਿਹੜਾ ਸਮਾਨ ਅਸੀਂ ਚੱਕ ਕੇ ਵੀ ਲਿਆਂਦਾ, ਜਿਵੇਂ ਆ ਕੂਲਰ ਬਚ ਗਿਆ, ਇਹਦੀਆਂ ਕੋਈ ਜਾਲੀਆਂ ਨਹੀਂ, ਫਰਿੱਜ ਟੁੱਟੀ ਵੀ ਆ, ਇਹ ਸਾਰੀ ਕਣਕਾਂ ਦੇ ਵਿੱਚ ਸਿੱਟੀਆਂ ਪਈਆਂ ਲੁਕੋ ਲੁਕੋ ਕੇ। ਜਦੋਂ ਅਸੀਂ ਗਏ ਆ ਕਣਕਾਂ ਦੇ ਵਿੱਚ ਰੱਖ ਰੱਖ ਲੋਕ ਵੀ ਲੈ ਜਾਂਗੇ ਰਾਤ ਨੂੰ ਚੱਕ ਕੇ, ਜਾਂ ਢੋ ਢੋ ਗਾਂਹ ਤਾਂ ਦੋ ਤਿੰਨ ਕਿੱਲਿਆਂ ਤਾਈਂ ਸਮਾਨ ਪਿਆ ਸੀ, ਉਹਦੇ ਵਿੱਚੋਂ ਲੱਭ ਲੱਭ ਅਸੀਂ ਬਾਹਰ ਕੱਢਿਆ, ਬਸ ਸਮਾਨ ਸਾਰਾ ਗਾਇਬ ਹੋ ਗਿਆ। ਸਿਲੰਡਰ ਹੋ ਗਏ, ਚੁੱਲ੍ਹੇ ਹੋ ਗਏ, ਏਸੀ, ਇਹ ਤਾਂ ਕਿਸੇ ਦਾ ਨਹੀਂ ਛੱਡਿਆ ਜੀ। ਐਲਸੀਡੀ ਲੱਗੀ ਸੀਗੀ ਧੁਰ ਤੱਕ, ਧੁਰ ਤੱਕ ਜੀ।
ਪੁਲਿਸ ਇੱਕ ਹੋਰ ਵੀ ਗੱਲ ਕਹਿੰਦੀ ਹੈ, ਕਹਿੰਦੀ ਅਸੀਂ ਰਜਾਮੰਦੀ ਦੇ ਨਾਲ ਸਾਰਿਆਂ ਨੂੰ ਪਾਸੇ ਉਠਾਇਆ, ਕਹਿੰਦੇ ਡਾਂਗ ਕਿਸੇ ਤਰ੍ਹਾਂ ਦੀ ਕੋਈ ਨਹੀਂ ਚੱਲੀ।
ਡਾਂਗ ਵਾਧੂ ਚੱਲੀ, ਕੌਣ ਦਾ ਨਹੀਂ ਡਾਂਗ ਚੱਲੀ। ਸਾਨੂੰ ਇਹਨਾਂ ਤੇ ਤਾਂ ਉਮੀਦ ਹੀ ਨਹੀਂ ਸੀ। ਸਾਨੂੰ ਚੱਲ ਹਰਿਆਣੇ ਵਾਲੇ ਜਾਂ ਦਿੱਲੀ ਵਾਲੇ ਕਰ ਜਾਂਦੇ, ਸਾਨੂੰ ਕੋਈ ਦੁੱਖ ਨਹੀਂ ਸੀ।
ਹਾਂ,
ਸਾਡੇ ਇਹ ਆਹ ਚੀਜ਼ ਵੀ ਨਾ ਮੁੜਦੀ, ਸਾਨੂੰ ਕੋਈ ਦੁੱਖ ਨਹੀਂ ਸੀ। ਜੋ ਭਗਵੰਤ ਮਾਨ ਨੇ ਸਾਡਾ ਨੁਕਸਾਨ ਕਰਿਆ, ਸਾਨੂੰ ਬਹੁਤ ਜ਼ਿਆਦਾ ਦੁੱਖ ਹੈ, ਸਾਡੇ ਆਪਣੇ ਨੇ ਕਰਿਆ।
ਅੱਧੋ ਜ਼ਿਆਦਾ ਗਵਾਚ ਗਿਆ ਜੀ।
ਅੱਧੋਂ ਜ਼ਿਆਦਾ ਗਵਾਚ ਹੀ ਗਿਆ।
ਹਾਂਜੀ ਹਾਂ।
ਕੀ ਕੀ ਸਮਾਨ ਸੀ ਤੁਹਾਡਾ ਉੱਥੇ?
ਸਾਡੇ ਏਸੀ ਵਗੈਰਾ, ਫਰਿੱਜਾਂ, ਮਸ਼ੀਨਾਂ, ਬਹੁਤ ਕੁਛ, ਬਹੁਤ ਸਮਾਨ ਸੀ ਕਿ ਜਿਹੜਾ ਸਾਰਾ ਹੀ ਘਰ ਦਾ ਸਮਾਨ ਤਕਰੀਬਨ ਸੀਗਾ ਸਾਡੇ ਕੋਲੇ।
ਹਾਂ ਬਈ, ਇੱਕ ਘਰ ਹੀ ਬਣਿਆ ਪਿਆ ਸੀ ਤੇ ਉਹਦੇ ਚੋਂ ਕੀ ਕੀ ਮੁੜਿਆ ਬਾਈ?
ਹਾਂਜੀ ਹਾਂਜੀ। ਹੁਣ ਤਾਂ ਵੇਖ ਲਓ ਤੁਹਾਡੇ ਸਾਹਮਣੇ ਹੈ ਲੋਹਾ। ਮ- ਹਾਂਜੀ, ਜਿਹੜੀਆਂ ਕੀਮਤੀ ਚੀਜ਼ਾਂ ਉਹ ਸਾਰੀਆਂ ਲੈ ਗਏ।
ਕੱਲਾ ਲੋਹਾ ਹੀ ਮੁੜਿਆ।
ਹਾਂਜੀ।
ਤੇ ਬਾਈ ਇਹ ਸਮਾਨ ਚਲੋ ਜਿਹੜਾ ਵਾਪਸ ਆਇਆ ਉਹ ਸਹੀ ਸਲਾਮਤ ਆਇਆ ਕਿ ਉਹ ਵੀ ਟੁੱਟਿਆ ਭੱਜਿਆ?
ਟੁੱਟਿਆ ਭੱਜਿਆ ਏ।
ਟੁੱਟਿਆ ਭੱਜਿਆ।
ਤੋੜ ਕੇ ਸੁੱਟਿਆ ਸੀ ਸਾਰਾ ਉਹਨਾਂ ਨੇ ਜੇਸੀਬੀ ਨਾਲ ਚੱਕ ਚੱਕ।
ਅੱਛਾ। ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਨਾਲ ਧੱਕਾ ਹੋਇਆ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਉਠਾਇਆ ਗਿਆ, ਉਹ ਸਭ ਦੇਖਿਆ। ਉਸ ਤੋਂ ਬਾਅਦ ਕਿਸਾਨਾਂ ਦਾ ਸਮਾਨ ਉੱਥੋਂ ਚੋਰੀ ਹੋਣ ਦੀਆਂ ਖਬਰਾਂ ਵੀ ਆਈਆਂ। ਹਾਲਾਂਕਿ ਉਸ ਚੀਜ਼ ਨੂੰ ਪੁਲਿਸ ਨਕਾਰਦੀ ਰਹੀ। ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਐਸੇ ਕਿਹੜੇ ਕੋਹੇਨੂਰ ਹੀਰੇ ਸੀ ਜਿਹੜੇ ਚੁੱਕੇ ਗਏ। ਪਰ ਹੁਣ ਕੁਝ ਕਿਸਾਨ ਉੱਥੋਂ ਆਪਣਾ ਸਮਾਨ ਲੈ ਕੇ ਵਾਪਸ ਆਏ ਤਾਂ ਅਸੀਂ ਖੜੇ ਉਹਨਾਂ ਦੇ ਕੋਲ ਗੱਲ ਕਰ ਰਹੇ ਸੀ ਕਿ ਉਹ ਸੱਚਾਈ ਜੋ ਕਿਤੇ ਨਾ ਕਿਤੇ ਪੁਲਿਸ ਲੁਕਾ ਰਹੀ ਆ, ਉਹ ਇਹਨਾਂ ਇਹਨਾਂ ਕਿਸਾਨਾਂ ਤੋਂ ਪੁੱਛ ਸਕੀਏ। ਪਹਿਲਾਂ ਇਹ ਟਰਾਲੀ ਤੇ ਨਿਗਾਹ ਜ਼ਰੂਰ ਮਾਰ ਦਿਓ ਕਿ ਕਿਸਾਨ ਆਪਣਾ ਉਹ ਸਮਾਨ ਜਿਹੜਾ ਇੱਕ ਸਾਲ ਡੇਢ ਸਾਲ ਦੇ ਵਿੱਚ ਇਹਨਾਂ ਨੇ ਇਕੱਠਾ ਕੀਤਾ, ਅੱਜ ਜਿੰਨਾ ਕੁ ਸਮਾਨ ਇਹਨਾਂ ਨੂੰ ਮਿਲਿਆ ਉਹਨਾਂ ਕੁ ਬਚਿਆ ਹੋਇਆ ਇਹ ਇਕੱਠਾ ਕਰਕੇ ਇੱਕ ਟਰਾਲੀ ਦੇ ਵਿੱਚ ਲਿਆ ਰਹੇ ਨੇ। ਬਾਈ ਹੋਰਾਂ ਦੇ ਬਾਈ ਹੋਰਾਂ ਦੀ ਜ਼ੁਬਾਨੀ ਹੀ ਸੁਣਾਂਗੇ ਕਿ ਪੁਲਿਸ ਜੋ ਕਹਿੰਦੀ ਆ ਉਹ ਸੱਚ ਹੈ ਜਾਂ ਫਿਰ ਜੋ ਅਸੀਂ ਪਿਛਲੇ ਦਿਨਾਂ 'ਚ ਲੋਕਾਂ ਦੇ ਮੂੰਹੋਂ ਜਿਹੜਾ ਹੈਗਾ ਉਹ ਦਿਖਾਇਆ, ਜੋ ਕਹਿ ਰਹੇ ਨੇ ਕਿ ਸਾਡਾ ਸਮਾਨ ਚੋਰੀ ਹੋਇਆ, ਉਹ ਸੱਚ ਹੈ। ਗੱਲਬਾਤ ਕਰਾਂਗੇ। ਬਾਈ ਜੀ, ਕਿਹੜਾ ਪਿੰਡ ਤੁਹਾਡਾ? ਤੁਹਾਡਾ ਪਿੰਡ ਕਿਹੜਾ?
ਸ਼ਾਹਪੁਰਾ ਜੀ, ਫਾਜ਼ਿਲਕਾ ਕੋਲੇ ਜੀ।
ਸ਼ਾਹਪੁਰਾ। ਕਿੱਥੇ ਰਹਿ ਗਏ ਇਹ? ਫਾਜ਼ਿਲਕਾ ਕੋਲੇ। ਤੇ ਕਿੰਨੇ ਸਮੇਂ ਤੋਂ ਬੈਠੇ ਤੁਸੀਂ ਉੱਥੇ?
ਇਹ ਅਸੀਂ ਫਰਵਰੀ ਦੇ ਬੈਠੇ ਹਾਂ ਜੀ।
ਫਰਵਰੀ ਦੇ ਬੈਠੇ ਹੋ।
ਹਾਂਜੀ।
ਤੇ ਜਿਹੜਾ ਸਮਾਨ ਹੁਣ ਜਿੰਨਾ ਤੁਹਾਡਾ ਉੱਥੇ ਇਕੱਠਾ ਕੀਤਾ ਹੋਇਆ ਸੀ, ਚੁੰਬੀਆਂ ਜੋ ਕੁਝ ਵੀ ਸੀ, ਸਾਰਾ ਵਾਪਸ ਆ ਗਿਆ?
ਨਹੀਂ ਜੀ, ਅੱਧੋ ਜ਼ਿਆਦਾ ਗਵਾਚ ਗਿਆ ਜੀ।
ਕਿੰਨਾ ਸਮਾਨ? ਅੱਧੋ ਜ਼ਿਆਦਾ ਗਵਾਚ ਹੀ ਗਿਆ।
ਹਾਂਜੀ।
ਜਿੱਦਾਂ ਪੁਲਿਸ ਇਹ ਸਾਰਾ ਕੁਝ ਨੂੰ ਮਤਲਬ ਤੋੜਦੀ ਆ, ਉਦੋਂ ਸਮਾਨ ਸੀਗਾ?
ਸਾਰਾ ਬਸ ਪੂਰਾ ਸਮਾਨ ਸੀ, ਅਸੀਂ ਉੱਥੇ ਰਹਿੰਦੇ ਸੀ ਚਾਰ ਬੰਦੇ ਘੱਟੋ ਘੱਟ।
ਅੱਛਾ, ਘੱਟੋ ਘੱਟ ਚਾਰ ਰਹਿੰਦੇ ਸੀ।
ਹਾਂ, ਸਾਡੇ ਏਸੀ ਵਗੈਰਾ, ਫਰਿੱਜਾਂ, ਮਸ਼ੀਨਾਂ, ਬਹੁਤ ਕੁਛ, ਬਹੁਤ ਸਮਾਨ ਸੀ ਕਿ ਜਿਹੜਾ ਸਾਰਾ ਹੀ ਘਰ ਦਾ ਸਮਾਨ ਤਕਰੀਬਨ ਸੀਗਾ ਸਾਡੇ ਕੋਲੇ।
ਕੀ ਕੀ ਸਮਾਨ ਸੀ ਤੁਹਾਡਾ ਉੱਥੇ? ਹਾਂ ਬਈ, ਇੱਕ ਘਰ ਹੀ ਬਣਿਆ ਪਿਆ ਸੀ।
ਹਾਂਜੀ ਹਾਂਜੀ।
ਤੇ ਉਹਦੇ ਚੋਂ ਕੀ ਕੀ ਮੁੜਿਆ ਬਾਈ?
ਹੁਣ ਤਾਂ ਵੇਖ ਲਓ ਤੁਹਾਡੇ ਸਾਹਮਣੇ ਲੋਹਾ ਹਾਂਜੀ, ਜਿਹੜੀਆਂ ਕੀਮਤੀ ਚੀਜ਼ਾਂ ਉਹ ਸਾਰੀਆਂ ਲੈ ਗਏ।
ਕੱਲਾ ਲੋਹਾ ਹੀ ਮੁੜਿਆ। ਕੀ ਕੀ ਚੀਜ਼ਾਂ ਸੀ?
ਏਸੀ ਵਗੈਰਾ, ਮਸ਼ੀਨ, ਵਾਸ਼ਿੰਗ ਮਸ਼ੀਨ ਸੀਗੀ, ਐਲ ਸੀ ਡੀ ਸੀਗੀ, ਵਾਈਫਾਈ ਸੀਗਾ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਸਾਰੀਆਂ ਸੀਗੀਆਂ।
ਹਾਂ ਹਾਂ ਹਾਂ। ਕਿੰਨੇ ਕੁ ਦਾ ਸਮਾਨ ਸੀਗਾ ਜਿਹੜਾ ਲੈ ਗਏ?
ਇਹ ਵੇਖ ਲਓ ਜੀ, ਏਸੀ ਤੁਸੀਂ ਇੱਕ ਕਿੰਨੇ ਦਾ ਆਉਂਦਾ ਜੀ, ਦੋ ਏਸੀ ਸੀਗੇ ਸਾਡੇ ਕੋਲ।
ਦੋ ਏਸੀ ਸੀ, ਉਹ ਗਏ।
ਹਾਂਜੀ, ਇੱਕ ਵਾਸ਼ਿੰਗ ਮਸ਼ੀਨ ਜੀ, ਇੱਕ ਐਲ ਸੀ ਡੀ ਜੀ, ਇੱਕ ਵਾਈਫਾਈ ਜੀ, ਸਿਲੰਡਰ।
ਵਾਸ਼ਿੰਗ ਮਸ਼ੀਨ ਗਈ, ਐਲ ਸੀ ਡੀ ਗਈ, ਵਾਈਫਾਈ ਗਿਆ, ਸਿਲੰਡਰ ਗਏ, ਸਾਰੇ ਗਏ।
ਹਾਂਜੀ ਹਾਂਜੀ
ਇਹ ਤਾਂ ਇਕੱਲੇ ਤੁਹਾਡੇ ਹਾਲਾਤ ਨੇ, ਹੋਰ ਤੁਹਾਡੇ ਨਾਲ ਰਹਿੰਦੇ ਹੋਣਗੇ ਉਹਨਾਂ ਦੇ ਵੀ ਇਹੀ ਹਾਲਾਤ।
ਹਾਂਜੀ, ਸਾਰਿਆਂ ਦੇ ਹੋਗੇ।
ਤੇ ਬਾਈ ਇਹ ਸਮਾਨ ਚਲੋ ਜਿਹੜਾ ਵਾਪਸ ਆਇਆ ਉਹ ਸਹੀ ਸਲਾਮਤ ਆਇਆ ਕੋਈ ਵੀ ਟੁੱਟਿਆ ਭੱਜਿਆ?
ਹਾਂਜੀ, ਟੁੱਟਿਆ ਭੱਜਿਆ ਜੀ, ਤੋੜ ਕੇ ਸੁੱਟਿਆ ਸੀ ਸਾਰਾ ਉਹਨਾਂ ਨੇ ਜੇਸੀਬੀ ਤੇ ਚੱਕ ਚੱਕ।
ਟੁੱਟਿਆ ਭੱਜਿਆ। ਅੱਛਾ, ਤੇ ਟਰਾਲੀਆਂ ਟਰੂਲੀਆਂ ਵਾਪਸ ਆ ਗਈਆਂ ਜਿੰਨੀਆਂ ਗਈਆਂ ਸੀ?
ਹਾਂਜੀ, ਟਰਾਲੀਆਂ ਵਾਪਸ ਆ ਗਈਆਂ।
ਉਹ ਉਹ ਸਹੀ ਸਲਾਮਤ ਆ?
ਹਾਂਜੀ, ਉਹ ਸਹੀ ਸਲਾਮਤ।
ਟਰੈਕਟਰ ਟਰਾਲੀ ਉਹ ਸਹੀ ਉਹ ਪਾਸੇ ਤੁਹਾਡੇ ਪਾਸੇ ਹੀ ਖੜੇ ਸੀ।
ਹਾਂਜੀ, ਉਹ ਤਾਂ ਸਾਡੇ ਪਾਸੇ ਹੀ ਖੜ੍ਹੇ ਸੀ ਪਹਿਲੇ। ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ, ਕਿਹੜਾ ਪਿੰਡ ਆ?
ਸ਼ਾਹਪੁਰਾ ਜੀ।
ਸ਼ਾਹਪੁਰ ਹੀ ਪਿੰਡ ਆ।
ਹਾਂਜੀ।
ਸਮਾਨ ਕਿੰਨਾ ਕੁ ਸੀ?
ਸਮਾਨ ਤਾਂ ਬਹੁਤ ਸੀ ਜੀ, ਖਾਧੀ ਕੋਈ ਨਹੀਂ।
ਅੱਛਾ, ਤੇ ਵਾਪਸ ਕਿੰਨਾ ਕੁ ਆਇਆ?
ਵਾਪਸ ਤਾਂ ਕਬਾੜ ਹੀ ਆਇਆ ਜੀ, ਕਬਾੜ ਹੀ ਆਇਆ, ਕੁਛ ਵੀ ਨਹੀਂ ਆਇਆ।
ਕਬਾੜ ਆਇਆ, ਕੁਝ ਵੀ ਨਹੀਂ ਆਇਆ। ਉੱਥੇ ਹੀ ਰਹਿ ਗਿਆ ਕਿ ਕੋਈ ਲੈ ਗਿਆ ਚੱਕ ਕੇ?
ਜੇ ਲੈ ਗਏ ਜੀ, ਉਹ ਪੁਲਿਸ ਵਾਲੇ ਹੀ ਲੈ ਗਏ, ਸਿਲੰਡਰ ਵੀ ਲੈ ਗਏ, ਏਸੀ ਵੀ ਲੈ ਗਏ, ਐਲ ਸੀ ਡੀ ਵੀ ਲੈ ਗਏ, ਕੁਛ ਵੀ ਨਹੀਂ ਛੱਡਿਆ ਉਹਨਾਂ ਨੇ, ਕੁਛ ਵੀ ਨਹੀਂ ਛੱਡਿਆ।
ਹਾਂ, ਕੁਝ ਵੀ ਨਹੀਂ ਛੱਡਿਆ।
ਜੋ ਛੱਡਿਆ ਕਬਾੜ, ਉਹ ਜੋ ਕਮਰੇ ਦਾ ਸਮਾਨ ਸੀ ਸਾਡਾ, ਡੇਢ ਲੱਖ ਦਾ ਕਮਰਾ ਸੀ, ਉਹ ਵੀ ਉਹਨਾਂ ਨੇ ਕਬਾੜ ਕਰਕੇ ਸਿੱਟਿਆ।
ਪਰ ਉਹ ਤਾਂ ਹਾਂ ਹੂੰ ਅੱਛਾ,
ਬਾਕੀ ਲੈ ਗਏ, ਜੋ ਚੰਗਾ ਸਮਾਨ ਸੀ ਕਮਰੇ 'ਚ ਸਭ ਲੈ ਗਏ, ਕੁਛ ਨਹੀਂ ਛੱਡਿਆ।
ਪੁਲਿਸ
ਗੱਦੇ ਗੱਦਿਆਂ ਤੱਕ ਵੀ ਨਹੀਂ ਛੱਡਿਆ ਉਹਨਾਂ ਨੇ, ਗੱਦੇ ਵੀ ਨਹੀਂ ਛੱਡੇ।
ਅੱਛਾ, ਗੱਦੇ ਵੀ ਨਹੀਂ ਛੱਡੇ।
ਬ- ਬਾਕੀ ਮੌਜੂਦਾ ਸੀ ਵੀ ਉੱਥੇ ਚਾਰ ਬੰਦੇ, ਸਾਨੂੰ ਕੁੱਟ ਕੇ ਲਗਾਏ ਆ,
ਓਕੇ, ਪੁਲਿਸ। ਅੱਛਾ ਅੱਛਾ, ਤੁਹਾਨੂੰ ਕੁੱਟ ਕੇ ਲਗਏ ਆ, ਤੁਹਾਡੇ ਸਾਹਮਣੇ ਤੁਹਾਡਾ ਸਮਾਨ ਲੈ ਕੇ ਗਏ, ਤੇ ਤੁਸੀਂ ਰੋਕਿਆ ਨਹੀਂ ਵੀ ਯਾਰ ਠੀਕ ਆ ਅਸੀਂ ਅਸੀਂ ਨਹੀਂ, ਤੁਸੀਂ ਇਹ ਨਹੀਂ ਕਿਹਾ ਵੀ ਯਾਰ ਚੱਲ ਅਸੀਂ ਚੱਲ ਜਾਂਦੇ ਆ ਇੱਥੋਂ, ਪਰ ਸਮਾਨ ਤਾਂ ਸਾਡਾ ਰਹਿਣ ਦਿਓ?
ਕੁੱਟ ਕੇ ਲਗਾਏ ਆ ਸਾਨੂੰ, ਸਾਡੇ ਸਾਹਮਣੇ ਲਗਾਏ ਆ। ਜਦੋਂ ਜ਼ਿਆਦਾ ਸੀ, ਅਸੀਂ ਥੋੜ੍ਹੇ ਸੀ, ਕੀ ਕਰ ਸਕਦੇ। ਨਾ ਜੀ, ਜਾਣ ਵਾਲਾ ਕੰਮ ਤਾਂ ਸਾਡਾ ਸਿੱਧੂਪੁਰੇ ਦਾ ਹੀ ਨਹੀਂ, ਐਂ ਕਿਵੇਂ ਕਹਿ ਦਈਏ ਜਾ ਵੜਾਂਗੇ।
ਅੱਛਾ, ਅੱਛਾ ਅੱਛਾ, ਪਰ ਫਿਰ ਸਮਾਨ ਤੁਹਾਡਾ ਲੈ ਕੇ ਚੱਕ ਕੇ,
ਜਾ ਵੜਾਂਗੇ ਨਹੀਂ ਸਿੱਧੂਪੁਰਾ ਕਹੂਗਾ। ਸਮਾਨ ਲੈ ਕੇ ਜਾਂਦੇ, ਲੈ ਜਾਣਾ,
ਤੇ ਪੁੱਛਿਆ ਨਹੀਂ ਤੁਸੀਂ ਵੀ ਯਾਰ ਸਮਾਨ ਕਿਉਂ ਲਈ ਇਹਨਾਂ ਦਾ ਸਾਡਾ?
ਲਈ ਜਾਂਦੇ ਉਹ ਧੱਕਾ ਕਰਕੇ ਜੋ ਕੁਛ ਮਰਜ਼ੀ ਕਰ ਸਕਦੇ ਉਹ ਕਰ ਸਕਦੇ ਆ।
ਕੁਛ ਮਰਜ਼ੀ ਕਰ ਸਕਦਾ, ਸਾਰਾ ਹੀ ਲੈ ਗਏ।
ਹਾਂ,
ਤੇ ਇਹ ਵੀ ਬਈ ਫਿਰ ਤੋੜ ਫੋੜ ਕੇ ਤਾਂ ਫਿਰ ਕਬਾੜ ਦੇ ਰੂਪ ਚ ਆਇਆ ਤੋੜ।
ਇਹ ਕਬਾੜ ਚ ਆ ਗਿਆ ਹੁਣ। ਇੱਕ ਸਿੱਧੂਪੁਰੇ ਦਾ ਰੂਲ ਆ, ਅਸੀਂ ਨਹੀਂ ਆਖਾਂਗੇ ਵੀ ਅਸੀਂ ਜਾਵਾਂਗੇ ਚਾਹੇ ਚੱਕ ਸਾਡੇ ਨਾਲ ਕੁਛ ਕਰ ਜਾਣਾ, ਪਰ ਸਿੱਧੂਪੁਰੇ ਦਾ ਰੂਲ ਅਸੀਂ ਇਹ ਨਹੀਂ ਵੀ ਕਹਿੰਦੇ ਜਾਵਾਂਗੇ।
ਹਾਂ ਹਾਂ ਹੂੰ ਇਹ ਤਾਂ ਫਿਰ ਇੱਕ ਹੋਰ ਵੀ ਗੱਲ ਆ ਨਾ ਬਾਈ ਕਿ ਜਿਵੇਂ ਹੁਣ ਆਪਦੇ ਹੱਥਾਂ ਦੇ ਨਾਲ ਇੱਕ ਡੇਢ ਸਾਲ ਚ ਇੱਕ ਉੱਥੇ ਪਿੰਡ ਹੀ ਵਸਾਇਆ ਸੀ, ਉਹ ਜਦੋਂ ਆਪਦੀਆਂ ਅੱਖਾਂ ਦੇ ਸਾਹਮਣੇ ਉਜੜਿਆ ਫਿਰ ਉਹ ਦੁੱਖ ਤਾਂ ਲੱਗਿਆ ਹੋਣਾ।
ਹਾਂ ਹਾਂ, ਪਿੰਡ ਹੀ ਘੱਟੋ ਘੱਟ ਦੁੱਖ ਤਾਂ ਪੂਰਾ ਸਾਡਾ, ਘੱਟੋ ਘੱਟ ਸਾਡਾ ਆਪਦਾ ਚਾਰ ਪੰਜ ਲੱਖ ਦਾ ਨੁਕਸਾਨ ਹੈ ਕੱਲੀ।
ਅੱਛਾ, ਚਾਰ ਪੰਜ ਲੱਖ ਦਾ ਜਿਹੜਾ ਉੱਥੇ ਸਮਾਨ ਪਿਆ
ਹਾਂ, ਸਾਡਾ ਨੁਕਸਾਨ ਹੈ। ਤੇ ਦੇਖੋ ਵੀ ਕਿੰਨੀਆਂ ਟਰਾਲੀਆਂ, ਕਿੰਨੇ ਪਿੰਡ ਤੇ ਕੀ ਸਿਸਟਮ ਸੀਗਾ, ਇਹ ਤੁਸੀਂ ਆਪ ਹਿਸਾਬ ਲਾ ਲਓ।
ਸਾਰਾ ਗਿਆ।
ਅੱਗੇ ਗਿਆ ਸਭ ਕੁਛ।
ਤੇ ਜਦੋਂ ਤੁਸੀਂ ਉੱਥੇ ਉੱਥੇ ਆਉਂਦੇ ਨੇ, ਕੌਣ ਆਏ ਨੇ? ਪੁਲਿਸ ਵਾਲੇ ਸੀ, ਕੌਣ ਸੀ, ਕੌਣ ਆਏ?
ਪੁਲਿਸ ਵਾਲੇ ਸੀ ਸਾਡੇ ਸਾਹਮਣੇ ਤਾਂ ਜੀ, ਵਰਦੀਆਂ ਵਾਲੇ।
ਅੱਛਾ, ਉਹਨਾਂ ਦੇ ਅੱਛਾ ਹਾਂ ਹੂੰ
ਹਾਂ, ਜਦੋਂ ਸਾਡੇ ਨੂੰ ਚੱਕ ਕੇ ਲੈ ਗਏ ਸਾਨੂੰ, ਸਾਡੇ ਬੰਦਿਆਂ ਨੂੰ, ਅਸੀਂ ਇੱਕ ਦੋ ਸੀ ਜੋ ਪਾਸੇ ਹੋ ਗਏ, ਤੇ ਫਿਰ ਸਾਡੇ ਲੋਕਾਂ ਦੀ ਮਗਰੋਂ ਕੋਈ ਆਈ ਗਿਆ।
ਹੂੰ ਅੱਛਾ, ਪੁਲਿਸ ਇੱਕ ਹੋਰ ਵੀ ਗੱਲ ਕਹਿੰਦੀ ਹੈ, ਕਹਿੰਦੀ ਅਸੀਂ ਰਜਾਮੰਦੀ ਦੇ ਨਾਲ ਸਾਰਿਆਂ ਨੂੰ ਪਾਸੇ ਉਠਾਇਆ, ਕਹਿੰਦੇ ਡਾਂਗ ਕਿਸੇ ਤਰ੍ਹਾਂ ਦੀ ਕੋਈ ਨਹੀਂ ਚੱਲੀ।
ਡਾਂਗ ਵਾਧੂ ਚੱਲੀ, ਕੌਣ ਆਂਹਦਾ ਨਹੀਂ ਡਾਂਗ ਚੱਲੀ?
ਡਾਂਗ ਚੱਲੀ ਆ, ਡਾਂਗ ਦੇ ਨਾਲ
ਡਾਂਗ ਚੱਲੀ ਹੈ, ਡਾਂਗ ਦੇ ਨਾਲ ਹੀ ਚੱਲੇ।
ਇਹ ਤਾਂ ਨਹੀਂ ਦੇਖਿਆ ਵੀ ਮੂਹਰੇ ਬਜ਼ੁਰਗ ਆ ਜਾਂ ਕੌਣ, ਡਾਂਗ ਚਲਾਈ ਹੈ।
ਨਾ ਨਾ, ਡਾਂਗ ਚਲਾਈਏ। ਸਾਨੂੰ ਇਹਨਾਂ ਤੇ ਤਾਂ ਉਮੀਦ ਹੀ ਨਹੀਂ ਸੀ। ਸਾਨੂੰ ਚੱਲ ਹਰਿਆਣੇ ਵਾਲੇ ਜਾਂ ਦਿੱਲੀ ਵਾਲੇ ਕਰ ਜਾਂਦੇ, ਸਾਨੂੰ ਕੋਈ ਦੁੱਖ ਨਹੀਂ ਸੀ।
ਹਾਂ,
ਸਾਡੇ ਇਹ ਆਹ ਚੀਜ਼ ਵੀ ਨਾ ਮੁੜਦੀ, ਸਾਨੂੰ ਕੋਈ ਦੁੱਖ ਨਹੀਂ ਸੀ।
ਕੋਈ ਦੁੱਖ ਨਹੀਂ
ਜੋ ਭਗਵੰਤ ਮਾਨ ਨੇ ਸਾਡਾ ਨੁਕਸਾਨ ਕਰਿਆ, ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਸਾਡੇ ਆਪਣੇ ਨੇ ਕਰਿਆ, ਆਪਦੇ ਨੇ ਕਰਿਆ।
ਆਪਦੇ ਨੇ ਕਰਿਆ ਨਾ, ਕਿਉਂਕਿ ਇਹ ਤਾਂ ਕਹਿੰਦੇ ਸੀ ਵੀ ਮੈਂ ਕਿਸਾਨਾਂ ਦਾ ਪੁੱਤ ਹਾਂ।
ਹਾਂ, ਕਿਸਾਨਾਂ ਦਾ ਕਿਸਾਨਾਂ ਦਾ ਪੁੱਤ ਹੈ। ਇਹ ਪਾਰਟੀ ਕਿਸਾਨਾਂ ਚੋਂ ਨਿਕਲੀ ਸੀ, ਕੇਂਦਰੀਵਾਲ ਵੀ ਕਿਸਾਨਾਂ ਚੋਂ ਨਿਕਲਿਆ ਸੀ।
ਹਾਂ ਹਾਂ
ਇਹਨਾਂ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ।
ਹੂੰ
ਉਹ ਕਰ ਜਾਂਦੇ, ਸਾਨੂੰ ਕੋਈ ਦੁੱਖ ਨਹੀਂ ਸੀ। ਸਾਡਾ ਇਦੋਂ ਜ਼ਿਆਦਾ ਟਰੈਕਟਰ ਨਾ ਮੁੜਦੇ, ਟਰਾਲੀਆਂ ਨਾ ਮੁੜਦੀਆਂ, ਸਾਨੂੰ ਕੋਈ ਦੁੱਖ ਨਹੀਂ ਸੀ, ਕੋਈ ਦੁੱਖ ਨਹੀਂ ਸੀ।
ਕੋਈ ਦੁੱਖ ਨਹੀਂ ਸੀ। ਹੂੰ ਪਰ ਅੱਜ ਵੀ ਬਾਈ ਹੁਣ ਜਦੋਂ ਉਹ ਸਮਾਨ ਨੂੰ ਇੱਕ ਟਰਾਲੀ 'ਚ ਭਰ ਕੇ ਲਿਆਉਂਦੇ ਹੋਵੋਗੇ, ਦੁੱਖ ਤਾਂ ਅੱਜ ਵੀ ਲੱਗਿਆ ਹੋਣਾ
ਦੁੱਖ ਤਾਂ ਬਹੁਤ ਆ, ਬਸ ਇੱਕ ਹੁਣ ਰੋਇਆ ਨਹੀਂ ਜਾਂਦਾ, ਦੁੱਖ ਤਾਂ ਤੁਹਾਨੂੰ ਦੱਸ ਸਾਹਮਣੇ ਬਸ ਉਜਾੜਤਾ ਜੀ।
ਵੀ ਆਪਦੀਆਂ ਅੱਖਾਂ ਸਾਹਮਣੇ ਜਮੀ ਉਜਾੜਤਾ ਯਾਰ। ਵੀ ਪਿੰਡ ਸੀ ਕਿਤੇ ਉੱਥੇ ਖੇਡ ਹੱਸਦੇ ਖੇਡਦੇ ਰਹਿੰਦੇ ਸੀ, ਇੱਕ ਸਾਲ ਸਵਾ ਸਾਲ ਤੁਹਾਡਾ ਟੱਪਿਆ ਸੀ ਨਾ।
ਹੱਸਦੇ ਖੇਡਦੇ ਸਵਾ ਸਾਲ ਪੂਰਾ ਤੇਰਾਂ ਮਹੀਨੇ ਲੰਘ ਗਏ ਸੀ,
ਹੂੰ ਸੋਚ ਤਾਂ ਇਹੀ ਸੀ ਵੀ ਯਾਰ ਜਿੱਤ ਕੇ ਮੁੜਾਂਗੇ, ਇਹ ਨਹੀਂ ਪਤਾ ਸੀ ਵੀ ਐਂ ਤੋਰ ਦੇਣਗੇ ਯਾਰ।
ਜਿੱਤ ਕੇ ਮੁੜਾਂਗੇ। ਇਹ ਕੀ ਪਤਾ, ਇਹ ਸਮਾਂ ਦਾ ਪਤਾ ਹੀ ਨਹੀਂ ਸੀਗਾ।
ਹੂੰ ਕਿਉਂਕਿ ਉਹੀ ਆ ਵੀ ਕਿਹੜਾ ਮਨ ਤੇ ਪੱਥਰ ਧਰ ਕੇ ਅੱਜ ਇਹ ਸਮਾਨ ਲੈ ਕੇ ਆਵਾਂਗੇ ਬਾਈ ਯਾਰ ਤੁਸੀਂ।
ਸਹੀ ਹੈ, ਬਹੁਤ ਔਖਾ ਜੀ, ਜਾਣ ਨੂੰ ਜੀਅ ਨਹੀਂ ਕਰਦਾ, ਹੁਣ ਹਨੇਰੇ ਜਾਵਾਂਗੇ ਇਸੇ ਲਈ।
ਹਾਂ ਵੀ ਕਿਹੜੇ ਮੂੰਹ ਨਾਲ ਪਿੰਡ 'ਚ ਵੜੋ
ਕਿਹੜੇ ਮੂੰਹ ਨਾਲ ਜਾਵਾਂਗੇ, ਹਨੇਰੇ ਜਾਵਾਂਗੇ ਹੁਣ ਰਾਤ ਨੂੰ, ਦਿਨੇ ਜਾਣ ਨੂੰ ਜੀਅ ਨਹੀਂ ਕਰਦਾ।
ਇਸੇ ਕਰਕੇ। ਹੂੰ ਸਮਾਨ ਵੀ ਸਾਰਾ ਚੱਕਣਾ ਚੂਰ
ਸਾਂ ਤੇ ਚੂਰ ਕਬਾੜ ਆ, ਕਬਾੜ ਆ।
ਕਬਾੜ ਆ, ਜਿਹੜਾ ਮੇਨ ਦੂਜਾ ਸਮਾਨ ਸੀ ਐਲਈਡੀ ਉਹਨਾਂ ਨੇ ਬਾਈ ਵੀ ਦੱਸ ਰਹੇ ਸੀ ਸਾਰਾ ਲੈ ਗਏ।
ਕੁਛ ਨਹੀਂ, ਕੁਛ ਨਹੀਂ ਛੱਡਿਆ ਜੀ, ਗੱਦਿਆਂ ਤੱਕ ਨਹੀਂ ਛੱਡਿਆ। ਤੁਹਾਨੂੰ ਦੱਸਿਆ, ਗੱਦਾ ਕਿੱਡੀ ਕੁ ਚੀਜ਼, ਤਿੰਨ ਤਿੰਨ ਸੌ ਦੀ ਚੀਜ਼ ਹੈ, ਉਹ ਵੀ ਨਹੀਂ ਛੱਡਿਆ।
ਹੋਰ ਕੀ ਉਹ ਵੀ ਲੈ ਗਏ। ਬਾਈ ਕਿਹੜਾ ਪਿੰਡ ਆ?
ਮੇਰਾ ਜੀ ਜ਼ਿਲ੍ਹਾ ਫਾਜ਼ਿਲਕਾ, ਪਿੰਡ ਸ਼ਾਹਪੁਰਾ ਜੀ।
ਅੱਛਾ।
ਅਸੀਂ ਜਿੱਦਣ ਆਪਣੀ ਮੀਟਿੰਗ ਸੀਗੀ, ਸਾਨੂੰ ਕਾਲ ਆਈ ਵੀ ਤੁਸੀਂ ਵੀ ਪਹੁੰਚੋ ਵੱਧ ਤੋਂ ਵੱਧ।
ਹੂੰ
ਅਸੀਂ ਆ ਰਹੇ, ਸਾਨੂੰ ਰਾਸਤੇ 'ਚੋਂ ਚੱਕ ਲਿਆ ਪੁਲਿਸ ਨੇ, ਅਰਨੀ ਵਾਲਾ ਥਾਣੇ ਸਾਨੂੰ ਰੱਖਿਆ ਦੋ ਦਿਨ।
ਹੂੰ ਹੂੰ
ਦੋ ਦਿਨਾਂ ਬਾਅਦ ਕੱਲ੍ਹ ਸਾਨੂੰ ਛੱਡਿਆ ਰਾਤ ਨੂੰ ਜੀ ਗਿਆਰਾਂ ਬਾਰਾਂ ਵਜੇ।
ਹੂੰ ਹੂੰ
ਉੱਥੋਂ ਅਸੀਂ ਕਾਰ ਲਈ, ਕਾਰ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਸੁਬਾਹ ਕੱਲ੍ਹ ਜੀ।
ਹੂੰ
ਸੁਬਾਹ ਪਹੁੰਚਦੇ ਹੀ ਸਾਡੇ ਅਸੀਂ ਜਦੋਂ ਜਾ ਕੇ ਵੇਖਿਆ, ਸਾਡੀ ਐਲ ਸੀ ਡੀ, ਏ ਸੀ, ਸਾਡੇ ਗੱਦੇ, ਸਾਡੇ ਚਾਰ ਤੰਬੂ ਸੀ ਜੀ, ਇੱਕ ਨੂਰਪੁਰ ਦਾ, ਸ਼ਾਹਪੁਰ ਦਾ ਜੀ, ਇੱਕ ਆ ਬੁਰਜ ਹਨੂੰਮਾਨਗੜ੍ਹ ਦਾ, ਨਾਲ ਸਾਡੇ ਫਿੱਡੇ ਕਲਾਂ ਦਾ ਜਿੱਥੇ ਪ੍ਰਧਾਨ ਜੀ ਪਹਿਲਾਂ ਰਹਿੰਦੇ ਸੀ।
ਹੂੰ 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 ਠੀਕ ਹੈ। ਹੂੰ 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 ਹੂੰ
ਉੱਥੋਂ ਉਹਨਾਂ ਦਾ ਤੰਬੂ ਵੀ ਫਿੱਡੇ ਕਲਾਂ ਵਾਲਾ ਵੀ ਚੱਕ ਕੇ ਮਾਰਿਆ, ਸਾਡਾ ਤੰਬੂ ਵੀ ਤੋੜਤਾ, ਸਮਾਨ ਸਾਰਾ ਕੁਝ ਨਹੀਂ ਛੱਡਿਆ ਜੀ ਵਿੱਚ ਇਹਨਾਂ ਨੇ, ਸਾਰਾ ਸਮਾਨ ਚੱਕ ਕੇ ਲੈ ਗਏ ਜੀ। ਪੁਲਿਸ ਵਾਲੇ ਕੱਲ ਮੇਰੇ ਕੋਲੇ ਵੀਡੀਓ ਵੀ ਪਈਆਂ ਮੋਬਾਈਲ 'ਚ, ਸਾਰੀ ਪੁਲਿਸ ਕੋਲੇ ਖੜੀ ਸੀ, ਪਤਾ ਨਹੀਂ ਸਿਵਲ 'ਚ ਸੀ ਬੰਦੇ, ਟੈਂਪੂ ਭਰੀ ਜਾਂਦੇ ਸੀ, ਟਰੱਕ ਭਰ ਭਰ ਸਮਾਨਾਂ ਦਾ ਪਿੰਡਾਂ 'ਚ ਗਿਆ ਸਾਰਾ ਸਮਾਨ।
ਹੂੰ ਹਾਂ,
ਸਾਡੇ ਸਾਹਮਣੇ ਕਿਸੇ ਨੇ ਨਹੀਂ ਰੋਕਿਆ ਜੀ ਪੁਲਿਸ ਵਾਲੇ ਨੇ, ਸਾਰਾ ਸਮਾਨ ਚੱਕ ਚੱਕ ਲੈ ਗਏ ਆ ਜੀ ਸਾਡੇ ਸਾਹਮਣੇ।
ਅੱਛਾ, ਉਹ
ਜਦੋਂ ਅਸੀਂ ਬੋਲਦੇ ਸੀ ਉਲਟਾ ਗਲ ਪੈਂਦੇ ਸੀ ਸਾਡੇ ਉਹ ਬੰਦੇ ਇੰਨੇ ਸੀ।
ਅੱਛਾ, ਜਦੋਂ ਤੁਸੀਂ ਕਹਿੰਦੇ ਸੀ ਵੀ ਆਹ ਤੁਸੀਂ ਕਹਿੰਦੇ ਸੀ, ਫਿਰ ਕੀ ਕਹਿੰਦੇ ਹੋ?
ਹਾਂਜੀ, ਸਮਾਨ ਨਾ ਚੱਕੋ ਸਾਡਾ ਜੀ, ਹਾਂਜੀ, ਤੇ ਉਹ ਸਾਡੇ ਗਲ ਪੈਣ ਤਾਂ ਹੀ ਜਾਂਦੇ ਸੀ।
ਹਾਂ
ਫਿਰ ਵੀ ਅਸੀਂ ਪਿੰਡਾਂ ਵਾਲਿਆਂ ਨੂੰ ਸੱਦਿਆ ਜੋ ਸਾਨੂੰ ਜਾਣਦੇ ਸੀ ਹਰਿਆਣੇ ਵਾਲੇ, ਉਹ ਸਾਡੇ ਨਾਲ ਉਹਨਾਂ ਨੇ ਮਦਦ ਕੀਤੀ ਵਿਚਾਰਿਆਂ ਨੇ, ਉਹਨਾਂ ਨੇ ਰੋਕਿਆ, ਉਹ ਸਾਡੇ ਨਾਲ ਆ ਕੇ ਖੜੇ ਦਸ ਬਾਰਾਂ ਜਣੇ, ਉਹਨਾਂ ਨੇ ਸਮਾਨ ਚੁਕਾਇਆ ਜੀ ਸਾਡਾ।
ਹਾਂ ਹੂੰ ਹੂੰ ਪਰ ਪੁਲਿਸ ਤਾਂ ਇਹ ਕਹਿੰਦੀ ਹੈ, ਕਹਿੰਦੀ ਹੈ ਐਸੇ ਕਿਹੜਾ ਕਿਸਾਨਾਂ ਦੇ ਕੋਹੇ ਨੂਰ ਹੀਰੇ ਸੀ ਉੱਥੇ।
ਕੋਈ ਨਹੀਂ ਹੀਰੇ ਜੀ, ਸਾਡਾ ਸਮਾਨ ਤਿੰਨ ਚਾਰ ਲੱਖ ਦਾ ਸਮਾਨ ਸੀ ਸਾਡਾ, ਸਾਰਾ ਤਬਾਹ ਹੋ ਗਿਆ ਜੀ, ਉਹ ਕੁਛ ਨਹੀਂ ਬਚਿਆ ਸਾਡਾ ਜੀ।
ਹਾਂ, ਸਾਰਾ ਗਿਆ।
ਹਾਂਜੀ, ਸਾਰਾ ਗਿਆ ਜੀ।
ਇੱਕ ਇਹ ਵੀ ਸੀ ਕਿ ਇੱਕ ਡੇਢ ਸਾਲ ਦੇ ਵਿੱਚ ਇਕੱਠਾ ਕੀਤਾ ਇਹ ਸਮਾਨ, ਇੱਕ ਦਿਨ ਚ ਲਿਆਉਣਾ, ਇਹ ਵੀ ਬਾਈ ਬਿੱਲ ਤੇ ਪੱਥਰ ਧਰਨ ਵਾਲੀ ਗੱਲ ਹੀ ਹੈ,
ਬਹੁਤ ਬਹੁਤ ਔਖਾ ਸਮਾਂ ਸੀ ਜੀ ਸਾਡੇ ਤੇ ਇਹ।
ਹਨਾ?
ਹਾਂਜੀ, ਸਾਨੂੰ ਇਹ ਇੰਨਾ ਹੈ ਨਹੀਂ ਸੀ ਭਗਵੰਤ ਮਾਨ ਤੇ, ਜੋ ਆਂਦਾ ਮੈਂ ਕਿਸਾਨਾਂ ਦਾ ਪੁੱਤ ਹਾਂ, ਜੈਨ ਡੋਰੀ ਵੀ ਮੈਂ ਪਾ ਲੈਂਦਾ, ਮੈਂ ਇੰਜਨ ਮੂਹਰੇ ਪੈਂਦਾ ਰਿਹਾ, ਮੈਂ ਉਹ ਕਰਦਾ।
ਹਾਂ ਹਾਂ, ਬਿਲਕੁਲ।
ਅੱਜ ਕਿਸਾਨਾਂ ਨੂੰ ਸਾਰਾ ਸਮਾਨ ਤੋੜ ਕੇ ਕਿਸਾਨਾਂ ਦੇ ਛਿੱਤਰ ਮਾਰ ਕੇ ਘਰੇ ਕਰ ਲਿਆ ਜੀ। ਇਹ ਸਭ ਤੋਂ ਮਾੜੀ ਸਰਕਾਰ ਇਹ ਆਈ ਹੈ ਜੀ ਆਮ ਪਾਰਟੀ ਦੀ।
ਹਾਂ,
ਇਦੋਂ ਪਹਿਲਾਂ ਇੰਨਾ ਧੱਕਾ ਕਿਸੇ ਸਰਕਾਰ ਨੇ ਨਹੀਂ ਕੀਤਾ ਜਿੰਨਾ ਇਹ ਭਗਵੰਤ ਮਾਨ ਸਰਕਾਰ ਨੇ ਕੀਤਾ ਜੀ।
ਬਾਕੀ ਇਹ ਤਾਂ ਆਸ ਉਮੀਦ ਨਹੀਂ ਸੀ ਵੀ ਇੱਕ ਕਿਸਾਨ ਆਗੂ ਨੂੰ ਪਹਿਲਾਂ ਇੱਕ ਪਲਾਨ ਦੇ ਤਹਿਤ ਸੱਦਿਆ ਗਿਆ, ਜਿਵੇਂ ਕਿਸਾਨ ਆਗੂ ਕਹਿੰਦੇ ਨੇ ਵੀ ਉਸ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ, ਅਰੈਸਟ ਕੀਤਾ ਗਿਆ ਫਿਰ।
ਇੰਨੀ ਤਾਂ ਇਹ ਉਮੀਦ ਹੀ ਨਹੀਂ ਸੀਗੀ। ਪਹਿਲਾਂ ਮੀਟਿੰਗ ਦਿੱਤੀ ਜੀ, ਮੀਟਿੰਗ 'ਚ ਬੁਲਾ ਕੇ ਇਹਨਾਂ ਨੇ ਖੁਦ ਮੀਟਿੰਗ ਕਰਕੇ ਚਾਰ ਘੰਟੇ ਤੇ ਰਾਸਤੇ 'ਚ ਚੱਕਣਾ, ਐਡੀ ਤਾਂ ਮਾੜੀ ਗੱਲ ਹੋ ਹੀ ਨਹੀਂ ਸਕਦੀ।
ਹੂੰ ਹੂੰ
ਚਲੋ ਅੰਦੋਲਨ ਅੰਦੋਲਨ ਚ ਆਉਣ ਦਿੰਦੇ, ਇੱਥੋਂ ਚੱਕਦੇ, ਉੱਥੋਂ ਰਾਸਤੇ 'ਚ ਫੜ ਕੇ, ਐਡੀ ਮਾੜੀ ਸਰਕਾਰ ਤਾਂ ਹੋਈ ਨਹੀਂ।
ਹੂੰ ਹੂੰ
ਮੀਟਿੰਗਾਂ ਤੇ ਬੁਲਾ ਕੇ ਕੋਲੇ ਆਪ ਬੈਠ ਕੇ ਫਿਰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਵੀ ਸੀਗੇ ਆਪਣੇ, ਉਹਨਾਂ ਨਾਲ ਵੀ ਜਗਜੀਤ ਸਿੰਘ ਡੱਲੇਵਾਲ ਤੇ ਸਾਰਿਆਂ ਨੇ ਗੱਲ ਕੀਤੀ ਆ।
ਹੂੰ ਹੂੰ
ਕਹਿੰਦੇ ਇਹ ਕੋਈ ਨਹੀਂ ਗੀ ਨਸ਼ੇ ਦੀ ਮੁਹਿੰਮ ਬਾਰੇ ਅਸੀਂ ਸਾਰੀ ਫੋਰਸ ਲਾਈ ਆ ਉੱਥੇ, ਅੰਦੋਲਨ ਨੂੰ ਅਸੀਂ ਕੁਝ ਨਹੀਂ ਕਰ ਰਹੇ।
ਪਰ ਇਹ ਵੀ ਹੈ ਨਾ ਕਿ ਬਾਈ ਕਹਿੰਦੇ ਸ਼ਾਮ ਨੂੰ ਉਸ ਵੇਲੇ ਕਈ ਕੋਈ ਰੋਟੀਆਂ ਪਕਾ ਰਹੇ ਸੀ, ਪ੍ਰਸ਼ਾਦਾ ਕੋਈ ਕਿਸੇ ਨੇ ਛਕ ਲਿਆ ਸੀ, ਮਤਲਬ ਕਹਿੰਦੇ ਪ੍ਰਸ਼ਾਦਾ ਤੱਕ ਵੀ ਨਹੀਂ ਛਕਣ ਦਿੱਤਾ, ਉਹ ਵੀ ਉਵੇਂ ਦਾ ਉਵੇਂ ਹੀ ਰਹਿ ਗਿਆ ਸਾਰਾ ਸੀਨ।
ਐਂ ਆ ਜੀ, ਬਣਿਆ ਪਿਆ ਸੀ, ਚੁੱਲ੍ਹੇ ਚੱਲੀ ਜਾਂਦੇ ਸੀ, ਪ੍ਰਸ਼ਾਦੇ ਛਕੀ ਜਾਂਦੇ ਸੀ ਲੋਕੀ, ਕੋਈ ਦੁੱਧ ਗਰਮ ਕਰੀ ਜਾਂਦਾ, ਕੋਈ ਚਾਹ ਬਣਾਈ ਜਾਂਦਾ ਸੀ।
ਹਾਂ ਹੂੰ ਹਾਂ
ਉਵੇਂ ਲੋਕਾਂ ਦੇ ਡਾਂਗਾ ਮਾਰ-ਮਾਰ ਲੰਗਰ ਵੀ ਨਹੀਂ ਛਕਣ ਦਿੱਤਾ ਕਿਸੇ ਨੂੰ।
ਹੂੰ ਹੂੰ
ਉੱਥੋਂ ਭਜਾ ਭਜਾ ਕੁੱਟ-ਕੁੱਟ ਵਾਹਣਾਂ 'ਚ ਵਾੜਿਆ ਇਹਨਾਂ ਨੇ।
ਅੱਛਾ।
ਜਿਹੜਾ ਲੋਟ ਆਏ ਬਜ਼ੁਰਗ ਵਿਚਾਰੇ, ਬਜ਼ੁਰਗਾਂ ਤਾਂ ਹੀ ਨਹੀਂ ਛੱਡਿਆ, ਪੱਗਾਂ ਪੈਰਾਂ 'ਚ ਰੋਲਤੀਆਂ ਜੀ ਇਹਨਾਂ ਨੇ ਉੱਥੇ।
ਹੂੰ ਤੁਹਾਡੇ ਜਿਹੜੇ ਤੰਬੂ ਸੀ ਜਿਹੜੇ ਉਖਾੜੇ ਆ ਬਾਈ, ਉਹ ਕਿ ਸੜਕ ਦੇ ਵਿਚਾਲੇ ਸੀ, ਕੋਈ ਰਾਹ ਦੇ ਵਿੱਚ ਸੀਗੇ ਤਾਂ ਉਖਾੜੇ ਆ ਜਾਂ ਪਾਸੇ ਵੀ ਸੀਗੇ ਉਹ ਵੀ ਉਖਾੜ?
ਨਹੀਂ ਜੀ, ਸਾਡੇ ਜਮਾਂ ਸਾਈਡ ਤੇ ਸੜਕ ਦੇ ਉੱਤੇ ਸਾਡੇ ਚਾਰੇ ਤੰਬੂ ਨਹੀਂ ਸੀ।
ਓਕੇ।
ਸਾਡੇ ਛਪੈਦਿਆਂ ਦੇ ਥੱਲੇ ਮਿੱਟੀ ਪਾ ਕੇ ਅਸੀਂ ਪੱਧਰ ਕਰਕੇ ਸੜਕ ਛੱਡ ਕੇ ਲਾਏ ਹੋਏ ਸੀ।
ਹੂੰ
ਰਸਤਾ ਉਹ ਫੁੱਲ ਚੱਲਦਾ ਸੀ, ਹਰਿਆਣੇ 'ਚ ਗੱਡੀਆਂ ਜਾਂਦੀਆਂ ਸਾਡੇ ਕੋਲ ਦੀ, ਕੋਈ ਰਾਹ ਨਹੀਂ ਰੁਕਿਆ ਹੋਇਆ ਸੀ ਜੀ।
ਹੂੰ ਹੂੰ
ਗਾਂਹ ਹਰਿਆਣਾ ਸਰਕਾਰ ਨੇ ਉੱਥੇ ਪੱਥਰ ਲਾਏ ਹੋਏ ਸੀ, ਹਾਂਜੀ, ਤੇ ਕੋਈ ਸਾਡੇ ਕੰਨੀਓਂ ਗੱਡੀ ਲੰਘ ਕੇ ਜਾਂਦੀ ਸੀ, ਮਗਰੋਂ ਆਉਂਦੀਆਂ ਸੀਗੀਆਂ ਆਪਣੀਆਂ ਪੰਜਾਬ ਕੰਨੀਓਂ, ਉਹ ਜਦੋਂ ਵੇਖ ਕੇ ਤੇ ਸਾਡੇ ਕੋਲ ਦੀ ਸੜਕ ਹਰਿਆਣੇ ਨੂੰ ਵੜਦੀ ਸੀ, ਐਂਟਰ ਕਰਦੀ ਸੀ, ਉੱਥੋਂ ਸਾਰੀਆਂ ਗੱਡੀਆਂ ਲੰਘਦੀਆਂ ਸੀ।
ਕੰਕਰੀਟ ਦੀਆਂ ਕੰਧਾਂ ਸੀ। ਹਾਂ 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 ਓਕੇ, ਮਤਲਬ ਤੁਸੀਂ ਨਹੀਂ ਰੋਕਿਆ ਹੋਇਆ, ਤੁਸੀਂ ਤਾਂ ਪਾਸੇ ਬੈਠੇ ਸੀ।
ਅਸੀਂ ਕੋਈ ਰਸਤਾ ਨਹੀਂ ਰੋਕਿਆ ਜੀ, ਹਰਿਆਣਾ ਸਰਕਾਰ ਨੇ ਹੀ ਰਸਤਾ ਰੋਕਿਆ। ਇਹ ਤਾਂ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ। ਕੱਲ੍ਹ ਤੁਸੀਂ ਵੇਖਿਆ ਹੋਣਾ, ਇਧਰੋਂ ਇਹ ਚੱਕੀ ਜਾਂਦੇ ਸੀ, ਉਧਰੋਂ ਹਰਿਆਣਾ ਸਰਕਾਰ ਆਪਦਾ ਰਾਹ ਪੱਟੀ ਜਾਂਦੀ ਸੀ। ਜੇ ਅਸੀਂ ਰੋਕਿਆ ਹੁੰਦਾ ਫਿਰ ਤਾਂ ਗੱਲ ਵੱਖਰੀ। ਹਰਿਆਣਾ ਸਰਕਾਰ ਪੰਜਾਬ ਸਰਕਾਰਾਂ ਨੇ ਜੀ ਅਸੀਂ ਸਾਫ਼ ਕਰਤਾ, ਹਰਿਆਣਾ ਸਰਕਾਰ ਆਪਦਾ ਸਾਫ਼ ਕਰੇ ਅੱਗੋਂ।
ਹਰਿਆਣਾ ਸਰਕਾਰ ਨੇ ਆਪਦੇ ਪੱਥਰ ਪਾਸੇ ਕੀਤੇ ਆ ਜੀ ਆਪ ਖੁਦ ਜਾ ਕੇ।
ਕਿਹੜਾ ਕਿਹੜਾ ਸਮਾਨ ਚਾਰਾਂ ਤੰਬੂਆਂ ਦੇ ਵਿੱਚ ਕੀ ਸੀ ਜਿਹੜਾ ਬਾਈ ਗਾਇਬ ਹੋ ਗਿਆ, ਉਸ ਤੋਂ ਬਾਅਦ ਮਿਲਿਆ ਨਹੀਂ?
ਸਾਡੇ ਜੀ ਦੋ ਡੇਢ ਟਨ ਦੇ ਏਸੀ ਸੀ, ਨਵੀਂ ਫਰਿੱਜ ਸੀ ਹਾਇਰ ਕੰਪਨੀ ਦੀ ਦੋ ਤੰਬੂਆਂ 'ਚ, ਤੇ ਵਾਈਫਾਈ ਸੀ ਸਾਡਾ ਜੀ, ਸਪੀਕਰ ਜਿਹੜੇ ਆਪਣਾ ਸਾਊਂਡ ਲੱਗੇ ਹੋਏ ਸੀ ਸਪੀਕਰ, ਉਹ ਕੱਲ ਅਸੀਂ ਮੌਕੇ ਤੇ ਪਹੁੰਚ ਗਏ ਸੀ।
ਹਾਂ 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 ਹੂੰ ਹੂੰ ਹੂੰ
ਉਹਨਾਂ ਨੂੰ ਆਖਿਆ ਸਾਊਂਡ ਤਾਂ ਦੇ ਦਿਓ, ਪੁਲਿਸ ਵਾਲੇ ਕੋਲੇ ਖੜੇ ਸੀ।
ਅੱਛਾ।
ਉਹ ਆਂਹਦੇ ਤੁਹਾਨੂੰ ਕੋਈ ਸਾਊਂਡ ਨਹੀਂ ਮਿਲਣਾ। ਸਾਡੀਆਂ ਸਰਚ ਲਾਈਟਾਂ ਲੱਗੀਆਂ ਵੀ ਸੀ ਉੱਥੇ ਦਸ ਸਾਡੇ ਸਾਹਮਣੇ ਲਾਈਆਂ, ਸਾਨੂੰ ਕੋਈ ਸਮਾਨ, ਅਸੀਂ ਪੁਲਿਸ ਵਾਲਿਆਂ ਨੂੰ ਕਹੀ ਗਏ ਸਾਡਾ ਸਮਾਨ ਦੇ ਦਿਓ, ਤੇ ਕਹਿੰਦੇ ਅਸੀਂ ਨਹੀਂ ਦੇਣਾ ਕੁਝ।
ਹਾਂ ਹੂੰ
ਜਿਹੜੇ ਆਪਣੇ ਕੈਮਰੇ ਲਾਏ ਸੀਗੇ ਪ੍ਰਧਾਨ ਸਾਹਿਬ ਨੇ ਕਹਿ ਕੇ ਖੰਭਿਆਂ 'ਤੇ ਅੰਦੋਲਨ 'ਚ, ਉਹ ਕੈਮਰੇ ਤੱਕ ਵੀ ਅਸੀਂ ਲਾਉਣ ਲੱਗੇ, ਪਰ ਸਾਨੂੰ ਕੋਈ ਸਮਾਨ ਨਹੀਂ ਲਾਉਣ ਦਿੱਤਾ ਜੀ ਉਹਨਾਂ ਨੇ।
ਹੂੰ ਹੂੰ ਕੈਮਰੇ ਖੰਭਿਆਂ ਦੇ ਪੂਰੇ ਬਾਰਡਰ ਤੇ ਲੱਗੇ ਹੋਏ ਸੀ ਬਾਈ?
ਹਾਂਜੀ, ਪੂਰੇ ਇੱਧਰੋਂ ਐਂਟਰੀ ਕਰਦੇ ਆ ਕੈਮਰੇ ਲੱਗੇ ਸੀ, ਗਾਂਹ ਸਟੇਜ ਤਾਈਂ, ਗਾਂਹ ਅੱਗੇ ਤਾਈਂ ਕੈਮਰੇ ਲੱਗੇ ਸੀ।
ਹਾਂ
ਜੋ ਸਾਊਂਡ ਲੱਗਿਆ ਕੱਲ੍ਹ ਖੜਾ ਸੀ, ਅਸੀਂ ਮਿੰਨਤਾਂ ਕਰਦੇ ਰਹੇ ਸਾਊਂਡ ਹੀ ਚੱਕ ਲੈਣ ਦਿਓ ਸਾਨੂੰ।
ਹਾਂ ਸਾਊਂਡ ਜਿਹੜਾ ਸਟੇਜ ਤੇ ਲੱਗਿਆ?
ਹਾਂਜੀ, ਸਟੇਜ ਤੇ ਲੱਗਿਆ ਸੀ, ਗਾਂਹ ਖੰਭਿਆਂ ਤਾਈਂ ਸਪੀਕਰ ਲੱਗੇ ਸੀ ਐਂਡ ਤਾਈਂ ਜੀ, ਹਰਿਆਣੇ ਬਾਰਡਰ ਤਾਈਂ।
ਹਾਂ
ਉਹ ਸਾਰਾ ਸਾਊਂਡ ਵੀ ਉਹਨਾਂ ਨੇ ਲਾਹ ਕੇ ਟਰਾਲੀ 'ਚ ਰੱਖਿਆ ਸਾਡੇ ਸਾਹਮਣੇ, ਸਾਨੂੰ ਦਿੱਤਾ ਨਹੀਂ।
ਹਾਂ
ਸਾਡੇ ਸਾਹਮਣੇ ਸਟੇਜ ਭੰਨੀ ਗਈ ਹੈ ਜੀ ਸਾਰੀ। ਹਾਂਜੀ, ਉਹਨਾਂ ਨੂੰ ਰੋਕਿਆ ਸੀ ਸਟੇਜ ਨਾ ਭੰਨੋ, ਸਾਨੂੰ ਖੋਲ੍ਹ ਲੈਣ ਦਿਓ, ਕਹਿੰਦੇ ਨਹੀਂ ਅਸੀਂ ਨਹੀਂ ਖੋਲ੍ਹਣ ਦੇਣੀ, ਸਾਡੇ ਕੋਲੇ ਟਾਈਮ ਹੈ ਨਹੀਂ। ਸਾਡੇ ਸਾਹਮਣੇ ਜੇਬੀਸੀ ਲਾ ਕੇ ਸਾਰੀ ਜੋ ਸ਼ੀਸ਼ਿਆਂ ਦਾ ਬਣਿਆ ਸੀ, ਪ੍ਰਧਾਨ ਸਾਹਿਬ ਬੈਠਦੇ ਸੀ ਉੱਤੇ ਸਟੇਜ ਦੇ, ਉਹ ਸਾਰਾ ਜੀ ਉਹਨਾਂ ਨੇ ਨਸ਼ਟ ਕਰਤਾ ਜੀ ਉਦੋਂ।
ਹੂੰ ਹੂੰ ਸਾਰਾ ਢਹਿ ਢੇਰੀ ਹੀ ਕਰਤਾ।
ਹਾਂਜੀ, ਢਹਿ ਢੇਰੀ ਕਰਤਾ ਜੀ।
ਜਿਹੜੇ ਬਾਈ ਢਾਉਣ ਵਾਲੇ ਸੀਗੇ ਉਹ ਕੋਈ ਸਿਵਲ ਦੇ ਵਿੱਚ ਸੀ, ਪ੍ਰਾਈਵੇਟ ਬੰਦੇ ਸੀ ਜਾਂ ਪੁਲਿਸ ਵਾਲੇ ਸੀ, ਉਹ ਕੌਣ ਸੀ?
ਕੋਲੇ ਪੁਲਿਸ ਖੜੀ ਜੀ, ਜੇ ਜੇਬੀਸੀ ਮਸ਼ੀਨਾਂ ਸੀ, ਸਿਵਲ 'ਚ ਵੀ ਪੁਲਿਸ ਸੀਗੀ, ਤੇ ਜਿਹੜੇ ਸਮਾਨ ਚੋਰੀ ਕਰਨ ਵਾਲੇ ਸੀ ਉਹ ਜਿਵੇਂ ਪਿੰਡਾਂ 'ਚ ਆਪਾਂ ਕਹਿ ਦਿੰਦੇ ਆ ਤੁਹਾਨੂੰ ਦਿਹਾੜੀ ਵੀ ਦੇਵਾਂਗੇ, ਨਾਲ ਸਮਾਨ ਵੀ ਜਿੰਨਾ ਢੋਈ ਦਾ ਢੋਲੋ, ਉਹਨਾਂ ਨੇ ਆਟੋਆਂ ਤੇ ਤੇ ਮੋਟਰਸਾਈਕਲਾਂ ਤੇ ਮੋਟਰਸਾਈਕਲਾਂ ਦੀਆਂ ਰੇਹੜੀਆਂ ਤੇ, ਇੱਥੋਂ ਤੱਕ ਕਿ ਰਾਤ ਅਸੀਂ ਆਪਦੇ ਤੰਬੂ ਕੋਲੇ ਗਏ ਆ, ਜਿਹੜਾ ਸਮਾਨ ਬਚਿਆ ਸੀ ਕੋਲੇ ਟਰੱਕ ਲਾ ਕੇ ਸਾਡਾ ਸਮਾਨ ਪਾਈਪਾਂ ਪੂਪਾਂ ਜੋ ਬਚੀਆਂ ਲੱਦ ਕੇ ਲੈ ਕੇ ਗਏ ਆ ਜੀ।
ਹਾਂ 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 ਓਕੇ ਹੂੰ ਹੂੰ ਹੂੰ
ਹਾਂਜੀ, ਰਾਤ ਨੂੰ ਜੀ।
ਓਕੇ, ਜਿਹੜਾ ਸਮਾਨ ਬਚਿਆ ਉਹ ਮਤਲਬ ਉਹ ਆਪ ਲੱਦ ਕੇ ਲਈ ਜਾਂਦੇ ਸੀ?
ਹਾਂਜੀ, ਬਾਰਾਂ ਵਜੇ ਤਾਈਂ ਲੱਦੀ ਗਏ ਆ।
ਹਾਂ
ਅਸੀਂ ਰੋਕਣ ਦੀ ਉਹਨਾਂ ਦੀ ਸ਼ਰਾਬ ਪੀਤੀ ਸੀਗੀ ਜੀ, ਰੋਕਣ ਦੀ ਬੰਦੇ ਜਾ ਰਹੇ ਸੀ, ਰੋਕਣ ਦੀ ਕੋਸ਼ਿਸ਼ ਕੀਤੀ ਪਰ ਰੁਕੇ ਨਹੀਂ ਉਹ, ਫਿਰ ਅਸੀਂ ਵਾਪਸ ਆ ਗਏ ਆ ਜੀ।
ਹੂੰ ਹੂੰ ਰੋਕ ਰਹੇ ਨਹੀਂ ਸੀ ਤੁਸੀਂ, ਰੋਕ ਰਹੇ ਵੀ ਯਾਰ ਸਾਡਾ ਸਮਾਨ ਤਾਂ ਛੱਡ ਦਿਓ।
ਹਾਂਜੀ, ਪੁਲਿਸ ਕੋਲੇ ਗੱਡੀਆਂ ਪੁਲਿਸ ਦੀਆਂ ਲੰਘ ਰਹੀਆਂ ਸੀ, ਸਾਰਾ ਬਾਰਡਰ ਖੁੱਲ੍ਹ ਗਿਆ ਸੀ, ਪਰ ਕਿਸੇ ਪੁਲਿਸ ਨੇ ਕਿਸੇ ਨੇ ਨਹੀਂ ਮਦਦ ਕੀਤੀ ਜੀ।
ਹੂੰ ਹੂੰ ਇਹ ਤਾਂ ਭਾਈ ਬਹੁਤ ਵੱਡਾ ਦੁਖਾਂਤ ਆ ਫਿਰ, ਇੱਕ ਪਿੰਡ ਵਸਾਇਆ ਹੋਇਆ ਆਪਦੀਆਂ ਅੱਖਾਂ ਸਾਹਮਣੇ ਵਸਾਇਆ ਹੋਇਆ, ਅੱਖਾਂ ਸਾਹਮਣੇ ਹੀ ਮਲੀਆਮੇਟ ਕਰ ਦੇਣਾ।
ਬਹੁਤ ਅਸੀਂ ਮਨ ਭਰਦਾ ਇਹ ਗੱਲਾਂ ਦੱਸ ਕੇ ਬਹੁਤ ਔਖਾ ਲੱਗਿਆ ਸਾਨੂੰ।
ਹਾਂ
ਜਦੋਂ ਚੱਕ ਕੇ ਟੁੱਟਿਆ ਸਮਾਨ ਸਾਰਾ ਅਸੀਂ ਵਿੱਚ ਲੱਦਿਆ, ਜਿੰਨਾ ਕੁ ਲੱਦਿਆ ਗਿਆ ਲੱਦ ਲਿਆ ਜੀ।
ਹਾਂ
ਹਨੇਰਾ ਹੋ ਗਿਆ, ਉਦੋਂ ਬਾਅਦ ਉਹਨਾਂ ਦਾ ਇਕੱਠ ਜ਼ਿਆਦਾ ਸੀ, ਬੰਦੇ ਜ਼ਿਆਦਾ ਸੀ, ਛੱਡ ਕੇ ਸਾਨੂੰ ਉੱਥੋਂ ਆਉਣਾ ਪਿਆ ਜੀ।
ਹੂੰ ਤੇ ਇਹ ਸਮਾਨ ਫਿਰ ਤੁਹਾਨੂੰ ਸੁਖਾਲੇ ਲੱਦਣ ਦੇਤਾ ਜਾਂ ਇਹਦੇ 'ਚ ਵੀ ਕੋਈ ਆਨਾਕਾਨੀ ਕਰਦੇ ਸੀ?
ਨਹੀਂ ਜੀ, ਇਹਦੇ 'ਚ ਤੁਹਾਨੂੰ ਦੱਸਦੇ ਹਾਂ, ਉਹ ਲੱਦਣ ਨਹੀਂ ਦਿੰਦੇ ਸੀ, ਇਕੱਠ ਬੜਾ ਸੀ, ਉਹਨਾਂ ਲੇਡੀਜ਼ ਵੀ ਸੀ ਨਾਲ, ਬੰਦੇ ਵੀ ਸੀ।
ਹਾਂ ਹੂੰ ਹੂੰ ਅੱਛਾ, ਉਹਨਾਂ ਦੇ ਲੇਡੀਜ਼ ਵੀ ਸੀ ਨਾਲ?
ਉਹ ਜਦੋਂ ਹਾਂਜੀ, ਉਹ ਬੰਦੇ ਵੀ ਜਦੋਂ ਸਮਾਨ ਕੋਲੇ ਪੁਲਿਸ ਖੜੀ ਸਾਨੂੰ ਚੱਕਣ ਨਹੀਂ ਦਿੰਦੇ ਸੀ।
ਓਕੇ। ਹਾਂ
ਅਸੀਂ ਏਐਸਆਈ ਸਾਹਿਬ ਨੂੰ ਵੀ ਕਿਹਾ ਉੱਥੋਂ ਦੇ ਇੱਕ ਨੂੰ, ਉਹਨਾਂ ਨੇ ਇੱਕ ਵਾਰੀ ਆਏ ਸਾਡੇ ਕੋਲੇ, ਮੁੜ ਕੇ ਆਏ ਨਹੀਂ ਜਾਵੜੇ, ਪਰਾਂ ਗੱਡੀ 'ਚ ਬੈਠੇ ਰਹੇ ਆ ਉਹ।
ਹਾਂ ਹਾਂ ਓਕੇ। ਹੂੰ
ਉਹ ਵਾਰੀ ਵਾਰੀ ਆਉਂਦੇ ਸੀ, ਅਸੀਂ ਉਹਨਾਂ ਨਾਲ ਲੜ ਰਹੇ ਸੀ।
ਹੂੰ
ਜਿੰਨਾ ਕੁ ਅਸੀਂ ਧੱਕੇ ਨਾਲ ਲੱਦ ਲਿਆ ਲੱਦ ਲਿਆ ਜੀ।
ਹੂੰ
ਅਸੀਂ ਉੱਥੋਂ ਟਰਾਲੀ ਤੋੜ ਕੇ ਮੁੜ ਕੇ ਨਾਲ ਹਰਿਆਣੇ ਦੇ ਆਪਣੇ ਕਿਸਾਨ ਵੀਰ ਜਾਂਦੇ ਸੀ, ਉਹਨਾਂ ਦੇ ਘਰੇ ਟਰਾਲੀ ਲਾਈ ਰਾਤ ਨੂੰ, ਉਹਨਾਂ ਦੇ ਘਰੇ ਰਹੇ ਆ, ਸੁਬਾਹ ਅਸੀਂ ਤੁਰੇ ਆ ਜੀ।
ਹਾਂ ਓਕੇ। ਤਾਂ ਫਿਰ ਤੁਹਾਨੂੰ ਕੀ ਲੱਗਦਾ ਵੀ ਮਿਲੀ ਭੁਗਤ ਦੇ ਨਾਲ ਪੁਲਿਸ ਦੇ ਨਾਲ ਸਭ ਕੁਝ ਚਕਵਾਇਆ ਗਿਆ ਸਮਾਨ ਚੱਕਿਆ?
ਸਭ ਮਿਲੀ ਭੁਗਤ ਦੇ ਨਾਲ ਜੀ। ਅੱਜ ਦਿਨੇ ਵੀ ਚੱਕੀ ਗਏ ਆ ਹੁਣ ਤਾਈਂ। ਅਸੀਂ ਇੱਕ ਵਜੇ ਚੱਲੇ ਆ, ਕੋਲੇ ਪੁਲਿਸ ਦੇ ਗੱਡੀਆਂ ਹੂਟਰ ਮਾਰਦੀਆਂ ਫਿਰਦੀਆਂ ਸੀ, ਲੋਕ ਟੈਂਪੂਆਂ ਤੇ ਆਟੋਆਂ ਤੇ ਸਾਰਾ ਸਮਾਨ ਲੱਦਦੇ ਫਿਰੇ ਆ।
ਅੱਛਾ। ਹਾਂ ਹੂੰ ਹੂੰ ਹੂੰ
ਸਾਰੀਆਂ ਵੀਡੀਓ ਆ ਸਾਡੇ ਕੋਲੇ।
ਨੌਜਵਾਨਾਂ ਨੇ ਹੋਰਾਂ ਨੇ ਵਾਇਰਲ ਕੀਤੀਆਂ ਉੱਥੋਂ ਲਾਈਵ ਹੋ ਹੋ ਕੇ।
ਇਹ ਤਾਂ ਇਹ ਤਾਂ ਬਈ ਇਕੱਲੇ ਤੁਹਾਡੇ ਚਾਰ ਤੰਬੂਆਂ ਦੀ ਹੈ ਜਿਹੜੇ ਤਿੰਨ ਤੋਂ ਚਾਰ ਲੱਖ ਦਾ ਨੁਕਸਾਨ ਹੋਇਆ, ਪਰ ਉਹ ਤਾਂ ਲੰਬੇ ਕਈ ਕਿਲੋਮੀਟਰ ਤੱਕ ਦਾ ਕਾਫਲਾ ਸੀ ਹਨਾ, ਜਿਹੜਾ ਮੋਰਚਾ ਸੀ, ਤਾਂ ਫਿਰ ਤਾਂ ਮੈਨੂੰ ਲੱਗਦਾ ਇਸ ਹਿਸਾਬ ਨਾਲ ਤਾਂ ਕਈ ਲੱਖਾਂ ਦਾ ਸਮਾਨ ਹੋਣਾ।
ਬਹੁਤ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ ਜੀ। ਇਹ ਇਹ ਜਿਹੜਾ ਸਮਾਨ ਅਸੀਂ ਚੱਕ ਕੇ ਵੀ ਲਿਆਂਦਾ, ਜਿਵੇਂ ਆ ਕੂਲਰ ਬਚ ਗਿਆ, ਇਹਦੀਆਂ ਕੋਈ ਜਾਲੀਆਂ ਨਹੀਂ, ਫਰਿੱਜ ਟੁੱਟੀ ਵੀ ਆ, ਇਹ ਸਾਰੀ ਕਣਕਾਂ ਦੇ ਵਿੱਚ ਸਿੱਟੀਆਂ ਪਈਆਂ ਲੁਕੋ ਲੁਕੋ ਕੇ।
ਹੂੰ ਓਕੇ, ਹਾਂ,
ਜਦੋਂ ਅਸੀਂ ਗਏ ਆ ਕਣਕਾਂ ਦੇ ਵਿੱਚ ਰੱਖ ਰੱਖ ਲੋਕ ਵੀ ਲੈ ਜਾਂਗੇ ਰਾਤ ਨੂੰ ਚੱਕ ਕੇ, ਜਾਂ ਢੋ ਢੋ ਗਾਂਹ ਤਾਂ ਇੱਕ ਦੋ ਤਿੰਨ ਕਿੱਲਿਆਂ ਤਾਈਂ ਸਮਾਨ ਪਿਆ ਸੀ, ਉਹਦੇ ਵਿੱਚੋਂ ਲੱਭ ਲੱਭ ਅਸੀਂ ਬਾਹਰ ਕੱਢਿਆ, ਬਸ ਸਮਾਨ ਸਾਰਾ ਗਾਇਬ ਹੋ ਗਿਆ ਜੀ।
ਅੱਛਾ, ਹਾਂ, ਅੱਛਾ, ਹਾਂ, ਸਾਰਾ ਗਾਇਬ ਹੋਇਆ। ਇਹ ਤਾਂ ਫਿਰ ਜਿਹੜੇ ਉੱਥੇ ਜਿੰਨੇ ਵੀ ਟੈਂਟ ਬਣੇ ਹੋਏ ਸੀ, ਕਿਉਂਕਿ ਐਲਈਡੀਆਂ ਆਹ ਜਿਹੜੇ ਏਸੀ ਨੇ, ਉਹ ਤਾਂ ਕਈਆਂ 'ਚ ਹੋਣਗੇ, ਫਿਰ ਉਹ ਸਾਰਿਆਂ 'ਚੋਂ ਕੁਝ ਵੀ ਨਹੀਂ, ਕਿਸੇ ਨੂੰ ਵੀ ਨਹੀਂ ਮਿਲਿਆ?
ਹਾਂਜੀ,
ਹੋਰ ਵੀ ਤੁਹਾਨੂੰ?
ਏਸੀ ਹੋ ਗਏ ਜੀ, ਸਿਲੰਡਰ ਹੋ ਗਏ, ਚੁੱਲ੍ਹੇ ਹੋ ਗਏ।
ਹਾਂ,
ਰਸੋਈ 'ਚ ਅਸੀਂ ਸਟੈਂਡ ਬਣਾਇਆ ਸੀ ਆਪਦਾ, ਉਹ ਸਟੈਂਡ, ਚੁੱਲ੍ਹੇ, ਏਸੀ, ਇਹ ਤਾਂ ਕਿਸੇ ਦਾ ਨਹੀਂ ਛੱਡਿਆ ਜੀ।
ਹੂੰ ਹੂੰ
ਐਲ ਸੀ ਡੀ ਲੱਗੀ ਸੀਗੀ ਧੁਰ ਤੱਕ ਜੀ।
ਤੁਰ ਤੱਕ, ਹਾਂ
ਸੌ ਚੋਂ ਕੀ ਆਖਣਾ ਇੱਕ ਟਰਾਲੀ ਦਾ ਬਚ ਗਿਆ ਹੋਵੇ, ਨਹੀਂ ਕਿਸੇ ਦਾ ਨਹੀਂ ਬਚਿਆ।
ਹਾਂ,
ਆਹ ਟਰਾਲੀ ਪ੍ਰਧਾਨ ਜੀ ਕੋਲੇ ਸੀ, ਇਹ ਪ੍ਰਧਾਨ ਜੀ ਕੋਲੇ ਕਰਕੇ ਉਹਦੇ 'ਚ ਰਹਿੰਦੇ ਰਹੇ ਕਰਕੇ ਸਿਰਫ ਇਹਦੇ 'ਚ ਏਸੀ ਬਚਿਆ।
ਠੀਕ ਹੈ, ਆ ਉਹ ਟਰਾਲੀ,
ਇਹ ਵੀ ਪੁਲਿਸਾਂ ਨੇ ਦੀ ਸਾਈਡ ਤੇ ਲਾ ਕੇ ਠੱਲੀ ਪਈ ਸੀ ਉੱਥੇ ਜਿੱਥੇ ਗਡਾਊਂਡ ਬਣਿਆ ਸੀ।
ਓਕੇ,
ਸਿਰਫ ਇੱਕ ਏਸੀ ਬਚਿਆ, ਇਹ ਟਨ ਦਾ ਏਸੀ ਬਚਿਆ ਸਾਡੇ ਕੋਲੇ ਇੱਕ।
ਹਾਂ ਹਾਂ ਹਾਂ
ਜਿਹੜੇ ਦੂਜੇ ਡੇਢ ਡੇਢ ਟਨ ਵਾਲੇ ਸੀ ਉਹ ਗਾਇਬ ਹੋ ਗਏ। ਵਾਈਫਾਈ ਲੱਗਿਆ ਸੀ ਸਾਡਾ, ਵਾਈਫਾਈ ਲੈ ਗਏ ਜੀ ਲਾ ਕੇ, ਕਿਸੇ ਨੇ ਨਹੀਂ ਰੋਕਿਆ ਜੀ।
ਹਾਂ ਹਾਂ। ਟਰਾਲੀਆਂ ਟਰੂਲੀਆਂ ਸਾਰੀਆਂ ਦੇ, ਜਿਵੇਂ ਚਲੋ ਤੁਹਾਡੀਆਂ ਤਾਂ ਮਿਲ ਗਈਆਂ, ਹੋਰ ਕਿਸਾਨ ਭਰਾਵਾਂ ਦੇ ਨਾਲ ਗੱਲ ਹੋਈ, ਟਰਾਲੀਆਂ ਟਰੂਲੀਆਂ ਮਿਲ ਗਈਆਂ ਸਾਰਿਆਂ ਦੀਆਂ ਜਾਂ ਹਜੇ ਕਿਸੇ ਦੀਆਂ ਹੈਗੀਆਂ ਨੇ ਜਿਹੜੀਆਂ ਪਤਾ ਨਹੀਂ ਲਾਪਤਾ ਨੇ?
ਹੈਗੇ ਆ ਜੀ ਇਹੋ ਜਿਹੇ ਕਿਸਾਨ ਵੀ ਹੈਗੇ ਜਿਨ੍ਹਾਂ ਦੀਆਂ ਟਰਾਲੀਆਂ ਵੀ ਲਾਪਤਾ, ਕਈਆਂ ਦੀਆਂ ਗੱਡੀਆਂ ਸੀ, ਜਿਵੇਂ ਮੰਡੀ ਕਲਾਂ ਵਾਲਿਆਂ ਦੀ ਗੱਡੀ ਸੀ ਕੈਂਪਰ, ਉਹ ਸਾਨੂੰ ਅਸੀਂ ਕੁਦਰਤੀ ਆਏ ਦਾਣਾ ਮੰਡੀ 'ਚ ਖਨੌਰੀ ਦਾਣਾ ਮੰਡੀ 'ਚ ਉਹਦੀਆਂ ਬਾਰੀਆਂ ਭੰਨ ਕੇ ਉੱਥੇ ਸੱਟੀ ਪਈ ਸੀ।
ਹਾਂ, ਅੱਛਾ, ਹਾਂ,
ਅਸੀਂ ਉਹਨਾਂ ਨੂੰ ਫੋਨ ਕੀਤਾ ਮੰਡੀ ਕਲਾਂ ਵਾਲਿਆਂ ਨੂੰ, ਉਹ ਮੁੜ ਕੇ ਹਾਂਜੀ ਉਹ ਉੱਥੇ ਪਹੁੰਚੇ ਆ, ਹੁਣ ਗੱਡੀ ਉਹਨਾਂ ਨੂੰ ਮਿਲ ਗਈ ਆ।
ਅੱਛਾ, ਗੱਡੀ, ਹਾਂ ਹਾਂ
ਐਂ ਜਿਵੇਂ ਕਿ ਕੋਈ ਸਮਾਨ ਤੋੜ ਕੇ ਕਿਸੇ ਥਾਂ ਸੁੱਟਤਾ, ਕੋਈ ਕਿਸੇ ਜਿਹੜਾ ਜਿਵੇਂ ਉਹਨਾਂ ਦੇ ਜੀ ਪੁਲਿਸ ਵਾਲੇ ਮੁਲਾਜ਼ਮਾਂ ਦੇ ਲੋਟ ਲੱਗਿਆ ਉਵੇਂ ਉਹਨਾਂ ਨੇ ਕੀਤਾ।
ਹਾਂ। ਕੱਲ ਟਰਾਲੀਆਂ ਵੀ ਕਈ, ਇੱਕ ਖਬਰ ਚੱਲੀ ਨਾ ਕਿ ਪਾਸੇ ਕਿਸੇ ਪਿੰਡ ਦੇ ਵਿੱਚ ਲਾਲੀਆਂ ਸੀ, ਤੁਹਾਡੇ ਵੀ ਐਸੀਆਂ ਕੋਈ ਟਰਾਲੀਆਂ ਪਾਸੇ ਕਿਸੇ ਪਿੰਡਾਂ ਦੇ ਵਿੱਚ ਲਾਲੀਆਂ ਕਿਸੇ ਨੇ, ਇਹੋ ਜਿਹਾ ਕੁਝ ਪਤਾ ਲੱਗਿਆ?
ਇਹ ਹਜੇ ਚੋਰੀ ਜ਼ਰੂਰ ਹੋਈਆਂ ਟਰਾਲੀਆਂ, ਪਰ ਹੌਲੀ ਹੌਲੀ ਪਤਾ ਲੱਗੂਗਾ ਜੀ ਕਿੱਧਰ ਗਈਆਂ ਕਿਵੇਂ, ਹਜੇ ਉਲਝੇ ਫਿਰਦੇ ਆ ਕਈ ਲੋਕ, ਅੱਜ ਹੁਣ ਜਾਈ ਜਾਂਦੇ ਆ ਸਾਨੂੰ ਟੱਕਰੇ ਆ।
ਹਾਂ, ਕਈ ਹੁਣ ਜਾਂਦੇ, ਹਾਂ, ਕਿਉਂਕਿ ਇਹ ਨਾ ਇੱਕ ਉਸ ਤੋਂ ਪਹਿਲਾਂ ਦਹਿਸ਼ਤ ਦਾ ਮਾਹੌਲ ਵੀ ਸੀ ਵੀ ਜੇ ਜਾਵਾਂਗੇ ਕੀ ਇਹ ਲੈਣ ਦੇਣ ਸਮਾਨ, ਜਾਂ ਇਹ ਵੀ ਸੀਗਾ ਨਾ, ਇਹਦੇ ਕਰਕੇ ਵੀ ਡਰ ਦੇ ਕਰਕੇ ਵੀ ਲੋਕ ਮਤਲਬ ਨਹੀਂ ਗਏ ਸੀ।
ਹਾਂਜੀ ਹਾਂਜੀ, ਕਈ ਐਂ ਹੋ ਗਿਆ ਜੀ ਕਿਸਾਨ ਉਦੋਂ ਤੁਰਨ ਲੱਗੇ ਇੱਧਰ ਨੂੰ, ਪੁਲਿਸ ਨੇ ਅਰੈਸਟ ਕਰ ਲਏ ਅੱਡੋ ਅੱਡ, ਉਹ ਥਾਣੇ 'ਚ ਰਹੇ ਆ, ਦੋ ਦਿਨ ਹੋ ਗਏ ਕਿਸੇ ਨੂੰ, ਤਿੰਨ ਦਿਨ ਹੋ ਗਏ, ਉਹ ਥਾਣੇ 'ਚ ਹੀ ਆ, ਹੌਲੀ ਹੌਲੀ ਕਰਕੇ ਛੱਡੇ ਆ ਉਹ, ਜਿਵੇਂ ਪਿੰਡਾਂ 'ਚ ਲੋਕ ਤੁਰੇ ਸੀ।
ਹਾਂ, ਹੂੰ ਹੂੰ ਹੂੰ
ਤੇ ਇਸੇ ਕਰਕੇ ਲੋਕ ਲੇਟ ਵੀ ਹੋਏ ਆ, ਤੇ ਬਾਕੀ ਡਰ ਵੀ ਸੀ ਲੋਕਾਂ ਨੂੰ ਵੀ ਉੱਥੇ ਜਾਣ ਨਹੀਂ ਦੇਣਾ, ਅਰੈਸਟ ਕਰਨਗੇ, ਕਿਸੇ ਥਾਣੇ 'ਚ ਰੱਖਣਗੇ।
ਹੂੰ ਹੂੰ ਹੂੰ।
ਜਿਹੜੇ ਦੂਜੇ ਲੋਕ ਸੀ ਉਹ ਕਈ ਡਰ ਮਾਰੇ ਕਿਸਾਨ ਨਹੀਂ ਗਏ ਉੱਥੇ।
ਕਿਸਾਨ ਵੀਰ ਨੇ ਜੋ ਆਪਣੇ ਸਮਾਨ ਖਨੌਰੀ ਬਾਰਡਰ ਖਨੌਰੀ ਬਾਰਡਰ ਤੋਂ ਲੈ ਕੇ ਆਏ ਸੀ ਬਾਈ, ਖਨੌਰੀ ਬਾਰਡਰ ਤੋਂ ਵੀਰ ਹੋਰੇ ਆਪਣਾ ਸਮਾਨ ਲੈ ਕੇ ਆਏ ਨੇ।
ਖਨੌਰੀ ਬਾਰਡਰ।
ਅਸੀਂ ਲੰਘ ਰਹੇ ਸੀ ਤਾਂ ਵੀਰ ਹੋਰਾਂ ਦੀਆਂ ਟਰਾਲੀਆਂ ਦੇਖੀਆਂ ਤਾਂ ਸੋਚਿਆ ਇਹਨਾਂ ਦੇ ਨਾਲ ਗੱਲਬਾਤ ਕਰਕੇ ਗਰਾਊਂਡ ਦੀ ਸੱਚਾਈ, ਧਰਾਤਲ ਦੀ ਸੱਚਾਈ ਜਿਹੜੀ ਆ ਉਹ ਜ਼ਰੂਰ ਪਤਾ ਕੀਤੀ ਜਾਵੇ, ਕਿਉਂਕਿ ਜੋ ਸਰਕਾਰੀ ਚੈਨਲਾਂ ਦੇ ਉੱਪਰ ਚੱਲ ਰਿਹਾ ਜਾਂ ਜੋ ਸਰਕਾਰੀ ਮੀਡੀਆ ਦਿਖਾ ਰਿਹਾ ਉਹ ਕੁਝ ਵੱਖਰਾ ਆ, ਉਹ ਸੱਚਾਈ ਕੁਝ ਵੱਖਰੀ ਆ।
ਇਹ ਵੀਰਾਂ ਦੇ ਨਾਲ ਗੱਲ ਕੀਤੀ ਤਾਂ ਇਹਨਾਂ ਦਾ ਕਹਿਣਾ ਇਹ ਆ ਕਿ ਸਾਡਾ ਚਾਰ ਤੋਂ ਪੰਜ ਲੱਖ ਦਾ ਨੁਕਸਾਨ ਜਿਹੜਾ ਹੈਗਾ ਉਹ ਹੋਇਆ ਆ। ਇਹ ਸਿਰਫ ਇਹਨਾਂ ਵੀਰਾਂ ਦੀ ਕਹਾਣੀ ਆ ਜੋ ਤਿੰਨ ਤੋਂ ਚਾਰ ਤੰਬੂ ਇਹਨਾਂ ਪਿੰਡਾਂ ਦੇ ਸੀ। ਜੇਕਰ ਪੂਰੇ ਬਾਰਡਰ ਤੇ ਨਿਗਾਹ ਮਾਰੋਗੇ, ਚਾਹੇ ਸ਼ੰਭੂ ਬਾਰਡਰ ਆ ਚਾਹੇ ਖਨੌਰੀ ਬਾਰਡਰ, ਉੱਥੇ ਤੁਹਾਨੂੰ ਵੱਖੋ-ਵੱਖ ਸਮਾਨ ਜਿਹੜਾ ਮਿਲੂਗਾ। ਤਾਂ ਜਿਵੇਂ ਵੀਰ ਹੋਰੇ ਦੱਸਦੇ ਨੇ ਕਿ ਗੱਡੀਆਂ ਜਿਹੜੀਆਂ ਨੇ ਉਹ ਵੀ ਨਹੀਂ ਬਖਸ਼ੀਆਂ, ਉਹਨਾਂ ਨੂੰ ਵੀ ਤੋੜ ਮਰੋੜ ਕਰਕੇ ਹੋਰਨਾਂ ਪਾਸੇ ਲਾ ਦਿੱਤਾ ਗਿਆ, ਟਰਾਲੀ ਵੀ ਹੋਰਨਾਂ ਪਾਸੇ ਲਾ ਦਿੱਤੀ ਗਈ, ਨਾਲ ਹੀ ਬਹੁਤਾ ਸਮਾਨ ਜਿਹੜਾ ਹੈਗਾ ਉਹ ਸਾਨੂੰ ਕਣਕ ਦੇ ਵਿੱਚੋਂ ਮਿਲਿਆ ਆ। ਤਾਂ ਇਹ ਕਿਸਾਨ ਭਰਾਵਾਂ ਦੀ ਜ਼ੁਬਾਨੀ ਆ ਤੇ ਪੁਲਿਸ ਨੂੰ ਵੀ ਜ਼ਰੂਰ ਇਹਨਾਂ ਵੀਰਾਂ ਦੀ ਗੱਲ ਪੁਲਿਸ ਤੱਕ ਵੀ ਜ਼ਰੂਰ ਪਹੁੰਚਣੀ ਚਾਹੀਦੀ ਹੈ। ਜੋ ਪੁਲਿਸ ਨੇ ਇਹ ਕਹਿੰਦੀ ਆ ਕਿ ਕਿਸਾਨਾਂ ਦਾ ਕਿਹੜਾ ਕੋਹੇਨੂਰ ਹੀਰਾ ਉੱਥੇ ਪਿਆ, ਤਾਂ ਮੈਂ ਜ਼ਰੂਰ ਇੱਕ ਪੁਲਿਸ ਨੂੰ ਗੱਲ ਦੱਸ ਦੇਵਾਂ ਕਿ ਜਿਸ ਕਿਸਾਨ ਦੇ ਕੋਲ ਇੱਕ ਕਿੱਲੇ, ਦੋ ਕਿੱਲੇ ਜਾਂ ਤਿੰਨ ਕਿੱਲੇ ਜਾਂ ਪੰਜ ਕਿੱਲੇ ਪੈਲੀ ਦਾ, ਚਾਹੇ ਕੋਈ ਛੋਟਾ ਕਿਸਾਨ ਆ ਚਾਹੇ ਕੋਈ ਵੱਡਾ ਕਿਸਾਨ ਆ, ਉਹਦੇ ਲਈ ਉਹਦਾ ਟਰੈਕਟਰ, ਉਹਦੀ ਟਰਾਲੀ ਕੋਹੇਨੂਰ ਹੀਰੇ ਤੋਂ ਵੀ ਕਿਤੇ ਨਾ ਕਿਤੇ ਵੱਧ ਕੇ ਹੁੰਦੀ ਹੈ, ਕਿਉਂਕਿ ਉਸੇ ਟਰੈਕਟਰ ਟਰਾਲੀ ਨੇ ਉਹਦੇ ਪਰਿਵਾਰ ਦਾ ਢਿੱਡ ਭਰਨਾ ਹੁੰਦਾ, ਉਸੇ ਟਰੈਕਟਰ ਟਰਾਲੀ ਨੇ ਉਹਦੇ ਬਾਲ ਬੱਚਿਆਂ ਨੂੰ ਜਿਹੜਾ ਹੈਗਾ ਅੱਗੇ ਪੜ੍ਹਾਉਣਾ ਹੁੰਦਾ ਹੈ, ਅੱਗੇ ਉਹਦਾ ਪਰਿਵਾਰ ਜਿਹੜਾ ਹੈਗਾ ਉਹ ਚੱਲਣਾ ਹੁੰਦਾ, ਉਹਦੀ ਰੋਜੀ ਰੋਟੀ ਉਸੇ ਟਰੈਕਟਰ ਟਰਾਲੀ ਤੋਂ ਚੱਲਣ ਹੁੰਦੀ ਆ। ਤਾਂ ਕਿ ਇਹ ਟਰੈਕਟਰ ਟਰਾਲੀ ਕਿਸਾਨ ਦੇ ਲਈ ਕੋਹੇਨੂਰ ਹੀਰੇ ਤੋਂ ਵੱਧ ਕੇ ਜਿਹੜੀ ਆ ਉਹ ਹੁੰਦੀ ਆ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।